ਹਾਂ, ਇੱਕ ਦੇ ਦੇ, ਇੱਕ ਵਾਰ ਰੱਖ ਲਈ।
ਯਾਰ ਗ੍ਰਾਈਂਡਰ ਅੰਦਰ ਦਾ ਮਾਰਨੇ ਨੂੰ।
ਚੱਲ ਮਾਰ ਲਾ ਮੋਟਾ ਜਿਹਾ। ਗ੍ਰਾਈਂਡਰ ਉੱਪਰੇ ਮਾਰ ਦੂਗੇ ਬਾਅਦ ਚ।
ਹਾਂਜੀ। ਆਹਾ ਹਾ ਹਾ, ਖਿੱਚਦੀ ਤਿਆਰੀ ਬਾਈ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਬਾਅਦ ਨਾ ਉਹਨੂੰ ਕਿਹਾ
ਹਾਂ,
ਅੱਜ ਹੋਊ ਕੁਛ ਮੈਨੂੰ ਲੱਗਦਾ।
ਉਹੀ ਲਾ ਦੇ ਮਾਰ ਦੂਗੇ ਸਾਰਾ।
ਦੇਖੀ ਮਾਸੜ ਵੋਟਾਂ ਚ ਨਾ ਖੜ ਜੀ।
ਨਹੀਂ, ਵੋਟਾਂ 'ਚ ਨਹੀਂ ਖੜਿਆ ਹੈਗਾ, ਵੋਟਾਂ ਵਾਲੇ ਦੀ ਗਵਾਹੀ ਪਾ ਕੇ ਆਏ ਆ।
ਅੱਛਾ, ਪਾਇਆ ਏ? ਛੇਤੀ ਨੂੰ ਵੇੜਿਆ ਕੰਮ ਅੱਜ ਤਾਂ।
ਛੇਤੀ ਬਾਈ, ਉੱਥੇ ਇੰਨਾ ਧੱਕਾ ਪੈ ਗਿਆ ਨਾ, ਪੁੱਛੇ ਕੁਛ ਨਾ।
ਹੂੰ
ਪੁਲਿਸ ਵਾਲਿਆਂ ਨੇ ਬਾਹਰ ਰੋਕੇ ਹੋਏ, ਰੋਡ ਤਾਂ ਜਾਮ ਹੋ ਗਿਆ।
ਹੂੰ
ਵੀ ਅਸੀਂ ਚੱਲੀ ਗਏ ਸਾਜਰੇ 8 ਵਜੇ, ਤਾਂ ਨੰਬਰ ਲੱਗ ਗਿਆ 10 ਵਜੇ, 10:30 ਖੁੱਲਿਆ ਕਮਰਾ ਉਹਨਾਂ ਦਾ,
ਹੂੰ।
ਪੌੜੀ 'ਤੇ ਰੱਖ ਦੇ ਬਸ,
ਅੱਛਾ
ਟਾਈਮ ਦਿੱਤੇ ਹੋਏ ਤੇ
ਪੌੜੀ 'ਤੇ ਰੱਖ ਦੇ ਉੱਤੇ
ਅੱਛਾ।
2 ਘੰਟੇ ਖੜੇ ਮੂਹਰੇ ਲੱਗੇ ਹੋਏ,
ਦੂਏ ਪਾਸੇ।
ਹਾਂ।
ਤਾਂ ਵੀ ਦੂਆ ਤੀਆ ਨੰਬਰ ਦਾ।
ਅੱਛਾ।
ਹੁਣ ਨਿੱਬੜ ਗਿਆ, ਬਹੁਤ ਖਰਾਬ ਹੋਇਆ, ਗਰਮੀ ਨਾਲ ਬੱਸ ਕਰਾਈ ਪਈ ਉੱਥੇ ਇੰਨੀ ਗਰਮੀ।
ਹੂੰ, ਗਰਮੀ ਦਾ ਫਾਇਦਾ ਕਰਾਉਂਦੀ ਆ।
ਉੱਪਰ ਮੰਜ਼ਿਲ ਪਰ ਆ ਧੰਨ ਦਾ, ਮੈਂ ਕਹਿੰਦਾ ਕੋਠਾ ਜਿਹੜਾ ਲੈਂਟਰ ਸੰਭੀ ਉਹਦਾ ਪਤਾ ਨਹੀਂ ਕਿੰਨੇ ਕੁ ਟਾਈਮ ਦੀ ਬਿਲਡਿੰਗ ਛੱਤੀ ਵੀ ਆ, ਸਾਰੇ ਹੀ ਮੁਲਕ ਉੱਪਰ ਚੜਿਆ ਪਿਆ, ਅੰਤ ਹੀ ਨਹੀਂ ਕੋਈ ਵੀ।
ਅੱਛਾ ਅੱਛਾ।
ਉੱਥੇ ਦੇਖਣ ਵਾਲੀ ਚੀਜ਼ ਆ, ਇੱਥੇ ਤਾਂ ਕੁਛ ਨਹੀਂ।
ਸੋਨੀ ਤੈਨੂੰ ਥੋੜੇ ਟਾਈਮ ਪਹਿਲਾਂ ਯਾਦ ਕਰਕੇ ਹੀ ਹਟਿਆ।
ਹਾਂ ਹੋਰ
ਮੈਂ ਕਿਹਾ ਯਾਦ ਕਰਾਉਣੇ ਨੂੰ ਮੇਰਾ ਡੰਡਾ ਵੱਢ ਦੇਣਾ।
ਇਹ ਕਹਿੰਦਾ ਬਾਈ ਤੇਰੇ ਮਾਸੜ ਚਵਾਰੇ ਪਰ ਉਹ ਦੇ ਇਹਦਾ ਕਬੂਤਰ ਬੈਠਾ ਆ ਦੇ
ਹਾਂ, ਡਾ ਦੇਣਾ ਮੈਂ ਜਾ ਕੇ।
ਆ ਦੇ।
ਦਾਣੇ ਪਾਏ ਹੋਏ ਨੇ ਉੱਪਰ ਤਾਂ।
ਹਾਂ, ਡਾ ਦੇਣਾ ਹੁਣ ਜਾ ਕੇ।
ਬਾਹਰ ਰੱਖ ਦੂੰ ਅੱਗੇ ਨੂੰ, ਇੱਧਰ ਹੀ ਹੈ
ਹੈ ਹੈ ਮਾਸੜ
ਹਾਂ,
ਤੇ ਉਹਨੂੰ ਆਹੋ
ਆਪ ਕਬੂਤਰ ਦੇ ਘੱਟ ਕਹਿੰਦੇ।
ਨਾ ਬਣਾਇਆ ਮਾਸੜ ਲੱਗਿਆ ਪਿਆ ਵਿਚਾਰਾ ਜਿੱਦਾਂ ਹੀ।
ਤੈਨੂੰ ਫੇਰ ਤੇ ਤੈਨੂੰ ਮੂਹਰੇ ਨੂੰ ਮਾਰ
ਬਾਕੀ ਦੇਖਦਾ ਮਾਸੜ ਤੈਨੂੰ ਮੈਂ ਤਾਂ ਤਾਰੀ ਤੀ
ਉਹਨੇ ਦੇਖਿਆ ਛੱਡਣ ਲੱਗੇ।
ਢਿੰਗ ਕਾ ਚਿੱਕਾ ਢਿੰਗ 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 ਢਿੰਗ। ਲੋ ਬਾਈ, ਆਹ ਤਾਰੀ ਦੀ ਆਪਾਂ ਨੇ ਜੀ ਦੀ। ਆਹ ਕਿਨੇ ਕਰਤਾ ਇਕੱਠਾ ਅੱਜ ਸਵੇਰੋਂ ਲੱਗੇ ਹੀ ਤੈਨੂੰ ਮੈਂ ਤਾਰਨ। ਮੈਂ ਲੈਦਾ ਕੰਮ ਨਿਬੇੜਾ ਅੱਜ।
ਹੁਣ ਇਹਦੇ ਤਾਂ ਤਾਰੇ ਦੇ ਪਤਾ ਲੱਗਣਾ ਮਾੜੀ ਮੋਟੀ, ਹੁਣ ਤੇ ਨਾ ਠੰਡੀ ਹੋ ਜਾਣਾ ਹੈ ਤਾਂ ਸੁੱਕੀ
ਨਾ ਮਾਸੜ ਜਾਤਾ ਗਰਮ ਤੀ ਜਾਂ ਮੈਂ ਤਾਰੀ ਆ।
ਗਰਮ ਦੀ।
ਨਾ ਨਾ, ਮਤਲਬ ਜਾਤਾ ਹੋਈ ਤੀ ਜਾਂ ਗਰਮ ਹੋਣੀ ਚਾਹੀਦੀ ਤੀ। ਇਹ ਕੁਝ ਵੀ ਹੁੰਦਾ ਹੈਗਾ, ਫਿਰ ਮੈਂ ਰੁਕ ਗਿਆ।
ਨਹੀਂ ਠੀਕ ਆ, ਸੁੱਕੇ ਆ ਧਾਨ ਤਾਂ ਜਮਾਂ ਯਾਰ।
ਹੈਨਾ ਧਾਨ ਬੋਲਦੇ ਤੇ ਕਿੱਕਣਾ ਏ ਜਿਹੜਾ ਬੋਰੀਆਂ ਚੋਂ ਕੱਢੇ ਹੁੰਨੇ ਆ, ਗਿੱਲ ਵਾਲਾ ਕੋਈ ਕੰਮ ਨਹੀਂ ਹੈ।
ਹਾਂ, ਦੇਖ ਲੈ ਹੋਰ।
ਅੱਜ ਬਾਈ ਮੈਨੂੰ ਲੱਗਿਆ ਪਤਾ, ਕਹਿੰਦੇ ਵੀ ਬਾਸਮਤੀ ਲੱਗੇ ਚੱਕਣ
ਬਾਸਮਤੀ ਤਾਂ ਪਹਿਲਾਂ ਨਹੀਂ ਚੱਕਦੇ ਆ।
ਇੱਥੇ ਆਪਣੇ ਲੋਕਲ।
ਅੱਛਾ,
ਹੂੰ, ਬਾਕੀ ਬਾਈ ਇਹ ਪਤਾ ਲੱਗੂਗਾ। ਜੀਰੀ ਆਪਣੀ ਜਮਾਂ ਹੀ ਸੁੱਕੀ ਆ। ਮੈਂ ਸਵੇਰੋਂ ਲੱਗਿਆ ਤਾਂ ਤਾਰਨ ਮਾਸੜ ਪਛਾਤਾ ਤਾਂ ਆਪਾਂ ਨੇ ਤਾਂ ਗਾਂ ਗਾਂ ਸਿੱਧੀ ਉਤਾਰ ਦੇਣੀ ਤੀ। ਜੀਰੀ ਮਾਸੜ ਮੈਨੂੰ ਲੱਗਦੀ ਆ ਵੀ 40 ਤੋਂ ਉੱਪਰ ਟੱਪ ਜੂ।
ਟੱਪ ਜਾਣੀ ਹੈ 40 ਦੇ ਉੱਪਰ ਵੀ ਟੱਪੂਗੀ।
ਹੈ ਹਾਂ,
1.5 ਕਿੱਲਾ ਯਾਰ,
ਨਾ ਹੋਣੀ ਚਾਹੀਦਾ 40 ਚੂੜੀ ਤਾਂ ਹੋਣੀ ਚਾਹੀਦੀ ਆ।
ਮੈਂ ਕਹਿੰਦਾ 50 ਹੋਣੀ ਚਾਹੀਦੀ ਹੈ, 50 ਹੋਣੀ ਚਾਹੀਦੀ ਹੈ।
ਹੈ ਚੱਲ 50 ਹੋ ਜਵੇ।
ਕਿਹੜੇ ਜਵਾਬ ਹੈਗਾ, ਠੀਕ ਹੈ ਨਾ?
ਕਿਹੜੇ ਜਵਾਬ ਆ ਹੋਰ ਹੋਰ ਮੈਂ ਤਾਂ ਨਹੀਂ ਇੱਥੇ ਵਿਛਾ ਕੇ ਕੱਪੜਾ ਜਿਹਾ ਸਾਰੇ ਚ ਤਾਰ ਦੇਣੀ ਸੀ।
ਉਹ ਜੇ ਤਾਂ ਨਹੀਂ ਖੋਲਦੇ ਫਿਰ ਤਾਂ ਤਾਰ ਪੈਣੀ ਹੈ।
ਹੂੰ, ਫੇਰ ਤਾਂ ਬਈ ਤਾਰਨੀ ਓ ਪੈਣੀ ਆ।
ਹਾਂ, ਹੁਣ ਤੇਰਾ ਕਹਿੰਦੇ ਜਮਾਂ ਹੀ ਸੁੱਕੇ ਦੀ ਮਾੜਾ ਮੋਟਾ ਗਿੱਲਾ ਹੀ ਹੁੰਦਾ ਤਾਂ ਨਾ ਖਰਾਬ ਨਾ ਹੋ ਜਾਵੇ ਵਿੱਚ।
ਹਾਂ, ਇਹ ਤਾਂ ਹੈ।
ਇਹ ਵੀ ਦੇਖਣਾ ਪੈਂਦਾ ਤੇਰਾ।
ਬਾਕੀ ਉਹ ਲਾਤੀ ਗ੍ਰਿਲ, ਗ੍ਰਿਲ ਬਣਾ ਕੇ।
ਇੱਥੇ ਰੱਖ ਥੱਲੇ ਨਾ ਗੱਡੀ।
ਠੀਕ ਆ ਮਾਸੜ ਡਿਜ਼ਾਈਨ ਆਪੇ ਕਰਿਆ ਪਿਆ ਹੋ ਗਿਆ ਹੁੰਦਾ ਆਪੇ ਕੋਈ ਚੀਜ਼ ਆ ਮਾਸੜ, ਇਹ ਜਦ ਬਣਾਉਂਦੇ ਜਦੇ ਦੇਖਦਾ ਬੰਦਾ।
ਠੀਕ ਹੈ, ਜਦ ਪੇਂਟ ਹੋ ਜਾਂਦਾ ਨਾ ਫਿਰ ਆਵੇ ਹੋ ਜਾਂਦਾ ਸਾਰਾ ਸੈੱਟ ਆਵੇ ਚਮਕਦਾ। ਹਾਂ
ਉਹ ਆ ਹੁਣ ਤੈਂ ਵੀ ਤਾਂ ਜੰਗਲੇ ਵੱਲੋਂ ਆਪਣੇ ਤਾਂ ਹੀ ਦੇਖਿਆ ਹੋਣਾ ਜਦੋਂ ਮੈਂ ਤੈਨੂੰ ਪੁੱਛਿਆ।
ਨਾ ਨਾ ਅਸੀਂ ਆਉਣ ਜਾਂਦੇ ਦੇਖਦੇ ਆ, ਘੱਟ ਹੋ ਜਾਂਦੀ।
ਦੇਖ ਲੈਂਦੇ ਵੀ ਹੈਗੇ।
ਹਾਂ ਹਾਂ,
ਚੋਰੀ ਬਹੁਤ ਆ, ਦੇਖੇ ਕਰੋ, ਚੋਰੀ ਬਹੁਤ ਵਧੀਆ ਹੋਈ ਆ ਯਾਰ। ਇੱਕ ਉਹ ਫੋੜ ਉਹ ਲਿਆਉਣੇ ਆ, ਮੈਂ ਰੋਪਣ ਨੂੰ ਯਾਰ ਗਿਆ ਤਾਂ ਮਾਸੜ ਤੇ ਮੰਗਾਉਣਾ ਉਹਦਾ। ਉਹ ਫੌੜਾ ਟੁੱਟਿਆ ਪਿਆ, ਮੈਂ ਤਾਂ ਗੋਹਾ ਚੱਕਣਾ ਹਜੇ।
ਫੋਟੋ ਟੁੱਟਿਆ, ਫੋਟੋ ਮਨਸੂਰ ਵਾਲੇ ਤੋਂ ਫੜ ਕੇ ਲਿਆ।
ਨਹੀਂ ਨਹੀਂ, ਇਹ ਕਹਿੰਦਾ ਦੂਈ ਰਾੜ ਲਿਆ ਉਹਦੀ ਵਾਲੀ, ਸਟੀਲ ਵਾਲੀ ਬੈਲਟ ਹੋਣਾ ਉਹ।
ਕਿਹੜੀ ਕਿਆ ਉਹ ਤੀਲ ਵਾਲੀ ਰਾੜ ਕਿੰਨੇ ਦੀ ਆਉਂਦੀ ਹੈ?
ਕੋਈ ਨਹੀਂ ਬਾਈ।
ਹੈ 50 ਰੁਪਏ ਦਾ ਪਲਾਸਟਿਕ ਦਾ ਫੋਟੋ ਆਉਂਦਾ, ਕਿਤੇ ਨਹੀਂ ਜਾਂਦਾ ਹੈਗਾ।
ਫਿਰ ਵੀ ਜੱਜਮੈਂਟ। ਚਲੋ ਉਹ ਵੀ ਲਿਆਉਂਗੇ।
ਥੋੜਾ ਲਿਆ ਬਾਈ ਪਲਾਸਟਿਕ ਦਾ।
ਹੈਂ
ਹਾਂ,
2 ਇੰਚ ਥੋੜਾ ਲਿਆ ਪਲਾਸਟਿਕ।
ਹੁਣ ਇੱਥੇ ਲਾਉਣਾ ਹੈ ਪਹਿਲਾਂ, ਮੈਂ ਕਹਿੰਦਾ ਯਾਰ ਪੌੜੀ ਕਰਕੇ ਛੱਡ ਲੈਂਦੇ।
ਉਹ ਇਹੀ ਲੱਗਣ ਛੱਡ ਕੇ ਫਿਰ ਉਂਗਲ ਚਣਾਈ ਨਹੀਂ ਲੱਗਣੀ, ਫਿਰ ਅੱਗੇ ਚਣਾਈ ਹੈ।
ਠੀਕ ਆ ਜੀ, ਲਾ ਦੇ ਲਾ ਦੇ।
ਹੁਣ ਲੱਗਣ ਦਾ ਕਿ ਛੱਡੀ ਗਏ ਫਿਰ ਜੋ ਹੁਕਮ ਮੇਰੇ ਆਕਾ ਹੈ, ਜੋ ਹੁਕਮ ਮੇਰੇ ਆਕਾ।
ਹੈਂ ਆਹੋ ਹੁਣ ਕਿਆ ਕਹਿ ਸਕਦੇ ਆ ਭਾਈ, ਜਾਂ ਬੰਦਾ ਉਹ ਕਰਦਾ।
ਪੈਪ ਵੀ ਰੱਖਣ ਦਾ ਉਹ ਕੀ ਹੋ ਬਈ
ਮਾਰ ਕਿੰਨੀ ਕੁ ਭੀੜ ਤੀ ਉੱਥੇ?
ਭੀੜ ਦਾ ਕਿਆ ਅੰਤ ਉੱਥੇ ਬਾਈ, ਥੋੜਾ ਬਹੁਤ ਸਵਾ ਮੰਗਣ ਭਰਿਆ ਵਾ ਟਰੱਕ
ਹਾਂ
ਧੱਕਾ ਪੈਂਦਾ ਉੱਥੇ ਤਾਂ।
ਦਾ।
ਦਲਵੀਰ,
ਅੱਛਾ ਹਾਂ,
ਹਾਂ,
ਉੱਥੋਂ ਪੈਪ ਫੜਨਾ ਉੱਪਰ ਨੂੰ,
ਮੈਂ ਵੀ ਜਾਇਆ ਆਇਆ ਉੱਥੇ।
ਬਹੁਤ ਘੱਟ।
ਜਾਂ ਕੋਈ ਡੰਡਾ ਬੱਲੀ ਹੋਵੇ
ਅੱਜ
ਨਾ ਪਰਸੋਂ ਚੌਥੇ।
ਕੋਈ ਜਿੱਦਾਂ ਪਹਿਲਾਂ ਲਾਇਆ ਤਾ।
ਕਿਆ ਕਰਨਾ ਆ? ਪਏ ਆ ਟੋਟੇ, ਤੁਹਾਨੂੰ ਹੀ ਚਾਹੀਦੇ ਪਰ ਇਹ ਉਹ ਚਾਹੀਦੇ ਆ ਇਹਨੂੰ।
ਆਓ ਕੋਈ ਗੱਲ ਕਰਾਓ ਨਾ ਫਿਰ ਤਾਂ ਹੀ
ਉਹ ਹੋਰ ਜਿਹੜੇ ਕੋਈ ਬਾਲਾ ਬੂਲਾ ਦੇ ਦੇ ਉੱਪਰ, ਇਹੋ ਜਿਹਾ ਸਮਾਨ ਦੇ।
ਬਾਲਾ ਬਥੇਰੇ ਪਏ ਦੰਨਾ ਹਲੇ। ਬਸ ਇੱਥੇ ਇੱਕ ਨਹੀਂ ਖੜ ਜੂਗਾ ਇਹ, ਸਵਾਰ ਕੇ ਬੰਦੀ ਇਹਨੂੰ।
ਹਾਂ ਹਾਂ, ਜਿੰਨਾ ਚਿਰ ਮੇਰੀ ਮਰਜ਼ੀ ਨਹੀਂ ਉਹਨਾਂ ਚਿਰ ਨਹੀਂ ਕਰਦਾ।
ਮਰਜ਼ੀ ਦਾ ਬਾਅਦ ਚੋਂ ਆਏ ਕਹਿੰਦੇ ਹੁੰਦੇ ਆ ਵੀ ਹਾਂ
ਮਰਜ਼ੀ ਨਹੀਂ ਹੈਗੀ ਆ, ਥੱਲੇ ਵੀ ਦੇਖ ਲਈ ਖੜਾ ਢੂਹੀ ਕਰੀ ਉੱਪਰ ਨੂੰ। ਹਾਂ,
ਸੋਨੀ ਬਾਈ, ਮੈਡੀਕਲ ਸਮਾਨ ਹੈਗਾ ਸਕੂਟਰ 'ਚ?
15 ਤਰੀਕ ਤੱਕ ਬਹੁਤ ਪੁੱਛੋ ਸੁਣੀ
ਹਾਂ ਸਹੀ ਗੱਲ ਆ। ਆ ਬੋਰਡ ਵੀ ਪਾਉਣੀ ਆ ਬਾਈ,
ਹੈ, ਬੋਰਡ ਖਰਾਬ ਹੋ ਜਾਣੀ
ਆਹ ਧਨੀਆ ਵੀ ਗਿਆ, ਧਨੀਆ ਆਹ ਇਹ ਕਿੱਥੇ ਲਿਆਂਦਾ ਬੀਜ ਤੇ?
ਹੈ। ਹਾਂ ਤਾਂ ਉਹ ਬੀਜ ਦੀ ਤਾਂ ਆ ਵੀ ਬੀਜੇ ਆ ਬਾਈ, ਜਿਹੜੇ ਪੱਤੇ ਬਾਈ ਕਹਿੰਦੇ ਵੀ ਕਿਆ ਕਰਨਾ ਕਿਆ ਕਰਨਾ।
ਇਹ ਸਾਡੇ ਕੋਲ ਜੰਮਿਆ ਨਹੀਂ। ਹਾਂ,
ਆ ਦੇ ਆ ਦੇ ਮਾਸੜ ਜੰਮੇ ਪਤਾ ਨਹੀਂ ਨਹੀਂ ਆ ਦੇ ਓਏ,
ਚੱਕ ਤਾਂ ਹੁਣ ਤਾਂ ਬਹੁਤ ਜੰਮਿਆ ਇਹ ਤਾਂ, ਪੱਤੇ ਨੇ ਤਾਂ ਮੋੜ ਦੇਣੇ ਥੱਲੇ ਇਹ।
ਕੋਈ ਨਹੀਂ ਹੈ ਚੱਲਣ ਦੇ ਬੁਖਾਰ
ਬਾਈ। ਇਹਦੇ ਮੈਂ ਯੂਰੀਆ ਪਾਇਆ ਤਾਂ ਛੇਤੀ ਉਂਗਲ
ਹਾਂ, ਸਾਡੇ ਨਹੀਂ ਆ ਰਹੇ ਜੰਮੇ ਨੇ।
ਹੈ
ਹਾਂ,
ਆ। ਮੇਰੇ ਵਾਲਾ ਸਾਡੇ ਜੜਾਂ ਜੀਆਂ ਫੜੀਆਂ ਥੱਲੇ।
ਤੂੰ ਅੰਦਰ ਵੀ ਰੱਖਣੇ ਪੈਣੇ ਚੱਕ ਕੇ। ਇਹ
ਇਹ ਉਸ ਮਾ ਹੁਣ ਰਹਿਣ ਦੇ, ਹੁਣ ਇਹਨੂੰ ਤਾਂ ਕੀ ਨਾ ਪਾਣੀ ਛਿੜਕਿਆ ਇਹਦਾ
ਕੋਈ ਟੱਕ ਨਹੀਂ ਤਾਂ ਗਿਆ, ਇਹਦਾ ਬਹੁਤ ਵੱਡੇ ਵੱਡੇ ਹੋ ਗਏ, ਉਹ ਟੱਕ ਇਹਨਾਂ ਦਾ।
ਕਰਾ ਦੇ ਸਮਾਪਤੀ ਗੱਲ ਹੁਣ
ਬਣ ਗਈ ਗੱਲ ਇਹ ਬਾਈ। ਅੱਜ ਤੇ ਨਹੀਂ, ਜਿੱਦਣ ਤੇ ਬੀਜ ਨੇ 9 ਨੂੰ ਮਾਸੜ, 9 ਨੂੰ ਬਾਈ ਇਹ ਜਲ ਉਹ ਕਰ ਦੇਣੇ ਆਪਣੇ
ਪਰਸੋਂ ਹੀ ਬੀਜੇ ਆ।
ਜਲ ਪ੍ਰਵਾਹ।
ਜਲ ਵਰਵਾ ਕਹਿ ਲੋ ਕੁਛ।
ਕਿੱਕੜਾ ਕਰੂੰਗੇ?
ਹੂੰ ਆਏ ਫੜ ਕੇ ਗੋਤੇ ਦੇ ਕੇ, ਬਾਕੀ ਇਤਿਹਾਸ ਮਾਸੜ ਨੂੰ ਪਤਾ।
ਹਾਂ ਹਾਂ, ਮੈਨੂੰ ਨਹੀਂ ਪਤਾ ਹੈਗਾ, ਤੁਹਾਨੂੰ ਜ਼ਿਆਦਾ ਪਤਾ।
ਹਾਂ
ਤੁਸੀਂ ਗੋਤੇ ਹੋਣੇ ਛੱਡੇ ਦੇਣੇ ਤੇ
ਇਹ ਰੀਤ ਚੱਲਦੀ ਆਉਂਦੀ ਬਾਈ ਪੁਰਾਣੀ ਇਹ ਹੈ।
ਹਾਂ ਸੁੱਕੇ ਦੱਸੀ ਮੜੀ ਜੀ,
ਆਪ ਹੀ ਚੱਕ ਲੈ ਜਿਹੜੇ ਉਹਨਾਂ ਚਾਰ ਕੌਲੀਆਂ ਰੱਖੇ ਹੋਏ ਆ, ਇਹ ਕਦੇ ਪੱਤੇ ਉਂ ਤੋੜੋ ਪਏ ਆ।
ਇਹ ਸਾਡੇ ਟੋਪੇ ਨਹੀਂ ਜਾਣੀਆਂ ਉਧਰ,
ਨਾ ਨਾ, ਸਾਡੇ ਨੇੜੇ ਹੀ ਇੱਕ ਟੋਬਾ।
ਹੁਣ ਨਹੀਂ ਜਾਂਦਾ ਉੱਥੇ, ਪਹਿਲਾਂ ਜਾਇਆ ਕਰਦੇ ਤੇ।
ਤੇ ਨੇੜੇ ਆਹ ਨੇੜੇ ਹੈਗਾ ਇੱਧਰ।
ਹਾਂ
ਇਹ ਪੰਜ ਦਾ ਕਹਿ ਸਕਣਾ
ਪੰਜ ਪੁੰਜ ਕਿਹੜੇ ਆ? 7 8 6 ਆ ਮਾਸੜ, 1 2 3 4 5 6।
ਕਿੱਥੇ 7 8 ਅੱਛਾ 6 ਹੈ।
ਸਗੋਂ ਸਗੋਂ ਲੋੜੀ ਇੱਥੇ ਹੱਥ ਬੀਜ ਦੀ ਆ।
ਠੀਕ ਹੈ।
ਆ ਦੇ ਆ ਵੀ ਜੰਮ ਇਹ ਮਿੱਟੀ ਹੁੰਦੀ ਤੀ ਬਾਈ, ਜਿੱਥੇ ਮੈਂ ਹੁੰਦੇ ਲਾਏ ਗੰਨੇ ਦੀਆਂ।
ਹਾਂ।
ਮੈਂ ਚੱਲ ਬਾਹਰ ਕੰਮ ਖੇਡਣੀ, ਮੈਂ ਜੇ ਟੁੱਟੇ ਪਏ ਥੱਲੇ ਤੇ।
ਠੀਕ ਹੈ, ਹਾਂ।
ਮੈਂ ਚੱਲ ਕੰਮ ਲਓ।
ਵਧੀਆ ਕਰਿਆ।
ਇੱਕ ਬਾਈ ਮੈਂ ਦੇਖਿਆ ਮਾਸੜ ਉਹਦੇ ਪਰ, ਉਹਨੇ ਕੋਠੇ ਪਰੇ ਬਹੁਤ ਕੁਛ ਲਾਇਆ ਪਿਆ ਏ।
ਮੈਂ ਸਾਹ ਦੇ
ਬੋਤਲਾਂ ਤੋਂ ਬੋਤਲਾਂ ਐ ਚਿਣ ਚਿਣ ਕੇ ਸਾਰੀ ਸਬਜ਼ੀ ਕੋਠੇ ਪਰ ਲਾਈ ਹੋਈ ਉਹਨੇ।
ਇਹਦੇ ਨਾਲ ਕਰਵਾ ਲੈ ਮਾੜੀ ਜੀ ਕੰਧ ਜੀ ਇੱਕ ਹੋਰ ਆ ਜੰਗਲਾ ਕਰਾਇਆ ਜਿਹੜਾ ਕੰਧ ਜੀ ਕਰਵਾ ਲੈ, ਮਿੱਟੀ ਪਾ ਕੇ ਉਹ ਲੱਗ ਸਕਦੇ ਆ।
ਕਿਆ ਜੀ? ਅੱਛਾ, ਖੁੱਲੀ ਬਣਾ ਕੇ।
ਹਾਂ।
ਕੋਈ ਨੀ, ਦੇਖਦੇ ਜੰਗਲੇ ਬਣ ਜਾਣਗੇ। ਇੱਟ ਚੜਾਉਣੀ ਬਹੁਤ ਔਖੀ ਆ। ਥੱਲੇ ਜਿਹੜਾ ਕੋਈ ਮਰਜ਼ੀ ਕਰੀ ਆ।
ਹਾਂ ਬਾਈ ਜਮਾ।
ਹੈ ਲੁਕੇ ਕੋਠੇ ਪਰ ਇੱਕ ਇੱਕ ਚੀਜ਼ ਦੇ ਲੈ ਕੇ ਕਿਹੜਾ ਚੜਦੀ ਆ।
ਹਾਂਜੀ ਹਾਂ, ਉਹ ਕਿਹੜਾ ਬੰਦਾ ਤਾਂ ਉਹਨੂੰ ਬੁਖਾਰ ਚੜ ਗਿਆ, ਉਹ 2 ਦਿਨ ਹੋ ਗਏ ਉੱਠ ਗਿਆ।
ਹਾਂ, ਬੰਦਾ ਆਇਆ ਹੀ ਨਹੀਂ ਹੈ।
ਸਾਰੀ ਲੱਗੀ
ਬਾਕੀ ਮਾਸੜ ਪੈਪ ਦੋ ਕੁ ਤਿੰਨ ਘਟਦੇ ਆ, ਲਿਆਉਣੇ ਯਾਰ, ਮੋਢੇ ਪਰ ਰੱਖ ਲਿਆਉਣੇ।
ਇਹ ਜਿਹੜਾ ਬਾਈ ਆਪਾਂ
ਮੋਢਾ ਹੁਣ ਦਬਿਆ ਵਾ।
ਉਹ ਮੈਂ ਰੱਖ ਲੂੰਗਾ ਆਪਣੇ ਪਰ।
ਠੀਕ ਆ।
ਹੈ ਦਲਵੀਰ, ਇੱਕ ਜਾਣਕਾਰੀ ਵਾਲੀ ਗੱਲ ਹੋਰ ਵੀ ਆ।
ਹਾਂ, ਇਹ ਕਾਲੇ ਵਾਲਾ ਮੋਢਾ ਏ।
ਹਾਂ।
ਹਾਂ ਹਾਂ ਹਾਂ
ਮੈਂ ਕਿਹਾ ਇੱਕ ਜਾਣਕਾਰੀ ਵਾਲੀ ਗੱਲ ਹੋਰ ਵੀ ਆ, ਇਹ ਜਿਹੜਾ ਆਪਾਂ ਕਹਿ ਦਿੰਦੇ ਆ ਉੱਪਰਲੇ ਮਕਾਨ ਪਰ ਜਾਂ ਬਣਾਉਂਦੇ ਆਪਾਂ ਚਵਾਰੇ, ਜਿਹੜਾ ਰੇਟ ਵੱਧ ਘੱਟ ਹੁੰਦਾ ਨਾ, ਇਹੀ ਕਾਰਨ ਹੁੰਦਾ ਵੀ ਸਾਰੀ ਕੱਲੀ ਕੱਲੀ ਚੀਜ਼ ਚੜ੍ਹਨੀ ਆ ਉੱਪਰ, ਉਹਦੀ ਲੇਬਰ ਪੈਣੀ।
ਹਾਂ ਹਾਂ, ਸਾਰੀ ਚੀਜ਼ ਉੱਪਰ ਜਾਣੀ। ਹਾਂ, ਉਹ ਮੈਨੂੰ ਪੱਠੇ ਵਾਲਾ ਕਹਿੰਦਾ ਮੈਂ 300 ਰੁਪਏ ਦਿੰਦਾ ਸੀ, ਚੱਠਾ ਉੱਪਰ ਲਾ ਦੇਣਾ ਵਾ।
ਜਾਣੀ ਕਿ ਹੁਣ ਐਂ ਕਰਦੇ ਲੋਕ ਹੁਣ ਤਾਂ ਇੱਕ
ਹਾਂ,
ਅੱਛਾ, ਫਿਰ ਠੀਕ ਹੈ।
ਮਸ਼ੀਨ ਦਾ
ਮੈਂ ਕਿਹਾ ਹੁਣ ਸਲਾਹ ਬਾਅਦ ਚ ਹੋਣੀ।
ਚੱਲ ਇਹ ਤਾਂ ਤੈਂ ਜਿਹੜੇ ਹੁਣ ਬੰਦੇ ਕਹਿੰਦੇ ਠੇਕੇ ਦੇਣਾ ਇਸ ਤਾਂ ਬਾਈ ਇਸ ਹੱਥ ਵੀ ਲਾਉਣਾ, ਉਹਨਾਂ ਲਈ ਗੱਲ ਕਰਦੇ ਆ।
ਹਾਂ, ਅੱਛਾ,
ਚਲੋ ਆਪਾਂ ਰਲ ਮਿਲ ਕੇ ਆਪਣੇ ਚੱਲੀ ਜਾਂਦਾ ਉਰੇ ਕਰੀ ਜਾਂਦੇ ਜਾਂ, ਪਰ ਉੱਥੇ ਗੱਲ ਹੋ ਜਾਂਦੀ ਫਿਰ ਇਹ, ਫਿਰ ਉੱਥੇ ਮਸ਼ੀਨ ਵੀ ਆਉਂਦੀ ਆ ਇੱਕ, ਉਰੇ ਲਾ ਦਿੰਦੇ ਆ, ਉਹ ਖਿੱਚੇ ਦੀ ਆ ਆਪਣੇ ਆਪੇ ਉੱਪਰ ਸਾਰਾ ਕੁਝ, ਔਰ ਮੂਹਰੇ ਉਹ ਟਰਾਲੀ ਜੀ ਲੱਗੀ ਵੀ ਆ ਇੱਕ ਛੋਟੀ ਜੀ।
ਆਹੋ, ਹਾਂ, ਇਹਦਾ ਹੈ। ਹਾਂ, ਆਹੋ, ਐ ਰੇ ਘੁੰਮ ਜਾਂਦੀ ਆ।
ਹਾਂ ਹਾਂ, ਤਾਂ ਕਿ ਪਾਣੀ ਲਿਆਈ ਇੱਥੇ ਡੱਬਾ।
ਠੀਕ ਆ ਜੀ।
ਤੇ ਬਾਈ ਇਹ ਫਿਰ ਅਸੀਂ ਆਪੇ ਪਲਾਨ ਕਰ ਲਿਆ ਵੀ ਚਲੋ ਜੰਗਲੇ ਐਦਾਂ ਦਾ ਹਰੇ ਪਾਸੇ ਲੱਗਦੇ ਆ, ਤੇ ਹੁਣ ਐਦਾਂ ਰੱਖ ਕੇ
ਹੁਣ ਮੈਂ ਦੇਖਿਆ ਮਾਸੜ ਜੀ ਨੇ ਨਵੇਂ ਘਰ ਮਕਾਨ ਪਾਏ ਨਾ, ਉਹ ਇੱਕ ਨਹੀਂ ਲੱਗ ਗਿਆ ਥੱਲੇ ਲਾਉਣ ਸਰੀਏ ਨੂੰ।
ਹੂੰ। ਉਹ ਇਹਦੇ ਕਾ ਵਜਨ ਘਟ ਜਾਂਦਾ, ਇੱਟ ਗੱਲ ਵਜਨ ਜ਼ਿਆਦਾ ਹੋ ਜਾਂਦਾ।
ਇੱਟ ਨਾਲ ਹੋਰ ਤਾਂ ਕੁਛ ਨਹੀਂ, ਹੋਰ ਕਿਆ ਹੈ।
ਹਾਂ, ਇੱਕ ਬਾਦੜੇ ਕੱਢੇ ਬਾਹਰ ਇਹਦਾ ਜ਼ਿਆਦਾ ਹੁੰਦਾ, ਹੁਣ
ਸਹੀ ਆ।
ਹਾਂ,
ਇਹਦੇ ਕਾ ਵਜਨ ਨਹੀਂ ਹੈਗਾ ਬਹੁਤਾ, ਹਲਕਾ ਕੰਮ ਹੈ।
ਕਮਾਈ ਕੋਈ ਵੀ ਔਖੀ ਆ, ਉਹ ਦੇਖ ਲਓ ਉੱਧਰ।
ਹਾਂ, ਹੁਣ ਜਿਹੜਾ ਕੋਠਿਆਂ ਵਾਲਾ ਅੱਗੇ ਹੁੰਦੇ ਤੇ ਕੋਠਿਆਂ ਬਹਿੰਦੇ ਤੇ ਹੁਣ ਕਿਹੜਾ ਕੋਠਿਆਂ ਬਹਿੰਦਾ ਜਾ ਕੇ, ਹੁਣ ਤੇ ਏਸੀ 'ਚ ਵੜ ਜਾਂਦਾ ਅਗਲਾ, ਨਿਕਲਦਾ ਨਹੀਂ ਹੈਗਾ।
ਹਾਂ, ਇਹਦਾ ਬਸ ਹੁਣ ਟੌਰ ਟਰਪੇ ਰਹਿ ਗਿਆ ਬਸ।
ਉਹ ਹੁੰਦਾ ਤਾਂ ਅੱਗੇ ਹੀ ਪੜਦਾ ਹੁੰਦਾ ਤਾਂ ਉੱਪਰ 5 ਇੰਚੀ ਕਰ ਦਿੰਦੇ ਤੇ ਕੰਧ ਹੁੰਦੀ ਤਾਂ ਕਰਕੇ।
ਹਾਂ ਬਈ ਭਾਈ ਲਾਈਟ ਭੱਜ ਜਾਂਦੀ, ਉੱਪਰ ਬੈਠ ਹੋ ਜਾਂਦਾ।
ਰਾਤ ਪੁਰਾਣੀ ਫਿਲਮਾਂ ਦੇਖੀਆਂ ਪੰਜਾਬੀ,
ਹਾਂ, ਉੱਪਰ।
ਹਾਂ
ਉਹਨਾਂ ਦੇ ਵਿੱਚ ਕੋਠਿਆਂ ਦੇ ਉੱਪਰ ਮੰਜੇ ਲਾਏ ਵੇ, ਪੱਖਾ ਚੱਲਦਾ, ਮੰਜੇ ਲਾਈਨ ਤੇ ਲੱਗੇ ਵੇ।
ਹਾਂ ਹਾਂ,
ਹੁਣ ਕਿਆ ਹੈ, ਹੁਣ ਕੋਠੇ ਹੀ ਇੰਨੇ ਉੱਚੇ ਆ, ਚੜਦਾ ਹੀ ਨਹੀਂ ਅਗਲਾ, ਰਿਸ਼ਤੇਦਾਰ ਵੀ ਆਉਂਦਾ ਥੱਲੇ ਬਹਿ ਕੇ, ਹਨਾ ਜੀ।
ਕੋਠਿਆਂ 'ਤੇ ਕਿਹੜਾ ਚੜਦਾ ਹੁਣ। ਅੱਗੇ ਆ ਲਾਈਟ ਭੱਜਦੀ ਵਾਲਾ ਕੋਠੇ 'ਤੇ ਚੜ ਜਾਂਦਾ ਤਾ, ਹੁਣ ਪਤਾ ਲੱਗਦਾ?
ਹਾਂ, ਹੁਣ ਨਹੀਂ।
ਹੁਣ ਨਹੀਂ ਪਤਾ ਲੱਗਦਾ। ਹੁਣ ਤਾਂ ਉਧਰ ਜਦ ਬੇਲ ਆਉਂਦਾ ਜਦੇ ਪਤਾ ਲੱਗਦਾ ਬਈ ਹੋ ਗਿਆ ਕੰਮ।
ਅੱਧੀ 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 ਰਾਤ ਤੱਕ ਖੇਡਦੇ ਫਿਰੀ ਜਾਂਦੇ ਤੇ ਨਿਆਣੇ, ਕੋਈ ਡਰ ਨਹੀਂ ਤਾਂ।
ਹਾਂ, ਬਾਕੀ ਹਾਂ,
ਹੁਣ ਆਏ ਚੱਕ ਲੈ ਜੂਗਾ ਕੋਈ ਨਿਆਣੇ ਨੂੰ, ਘਰਾਂ ਵੜ ਦਿੰਦਾ, ਸੱਟ ਖਾ ਲੂਗਾ।
ਬਾਕੀ ਬਈ ਦੁਬਾਰਾ ਹੋ ਗਿਆ। ਪਹਿਲਾਂ ਇੱਧਰ ਮਿਲੋ ਸੀਪੇ ਨੂੰ, ਮਾਸੜ ਦਾਸ ਪ੍ਰਦਾਸ।
ਸਤਿ ਸ੍ਰੀ ਅਕਾਲ ਜੀ।
ਅਰਦਾਸ ਬਰਦਾਸ ਨਹੀਂ ਨਾ ਯਾਰ, ਹੁਣ ਅਸੀਂ ਦੇਖਦੇ ਵੀ ਕੰਮ ਹੋਣਾ ਚਾਹੀਦਾ। ਕੱਲ ਤੇ ਪਹਿਲਾਂ ਵੱਢ ਹੋਣੀ, ਕੱਲ ਨਹੀਂ ਵੱਢ ਹੋਈ।
ਹਾਂ।
ਅੱਜ ਹੁਣ ਮਸ਼ੀਨ ਖਰਾਬ ਹੋਈ ਵੀ ਉਹਦੀ।
ਹੂੰ।
ਚਲੋ ਹੁਣ ਮਾਸੜ ਇਹ ਉਹਦੇ ਤਾਂ ਬਚ ਨਹੀਂ ਹੈ।
ਹੈ ਹੁਣ ਵੀ
ਉਹਦੇ ਵਾਸਤੇ ਨਹੀਂ ਚਲੋ।
ਨਹੀਂ, ਬੱਸ ਵਿੱਚ ਨਹੀਂ ਹੈਗਾ। ਹੁਣ ਅਸੀਂ ਮਨ ਰਾਸ ਵਾਲੇ ਗੱਲ ਨਹੀਂ, ਹੁਣ ਸਾਡਾ ਮਨ 2 ਵਜੇ ਘੁੰਮੀ ਜਾਂਦੇ, ਮਸ਼ੀਨਾਂ ਹੋਰ ਹੈਗੀਆਂ, ਚੱਲ ਉਹਨਾਂ ਨੂੰ ਕਹਿ ਕੇ ਦੇਖ ਲੈਂਦੇ ਭਾਈ ਜਿਹੜੇ ਖਰਾਬ ਹੈ।
ਹੂੰ।
ਹੁਣ ਉਹਨਾਂ ਕੰਮ 'ਚ ਕਹਿੰਦਾ ਮੈਂ ਤਾਂ ਜਿਹਦਾ ਫੜਿਆ ਵਾ ਪਹਿਲਾਂ, ਜਿਹਦੇ ਛੱਡ ਗਿਆ ਉਹਦੇ ਵੱਢਣ ਜਾਣਾ।
ਵਾਹ, ਜਿਹਦੇ ਹੁਣ ਅੱਧ ਵਿਚਾਲੇ ਆ।
ਹਾਂ, ਟਾਈਮ ਦਾ ਕੁਛ ਨਹੀਂ ਪਤਾ।
ਨਾ ਕਿੰਨਾ ਕੁ ਲੱਗੂ ਟਾਈਮ ਕਹਿੰਦਾ?
ਉਹਦਾ ਭਾਈ ਜੇ ਤਿਆਰ ਹੋ ਗਈ ਦੀ ਤਿਆਰ ਹੋ ਗਈ ਜਾਂ ਲੱਗੇ ਪਾਉਣ ਨੂੰ ਜਗਾੜ ਜਾਂ ਇੱਕ ਮੋਟਰ ਜੀ ਖਰਾਬ ਹੋ ਗਈ। ਕਹਿੰਦਾ ਖਰਾਬ ਵੀ ਹੇਠਾਂ ਸਮਾਨ ਤਾਂ ਖੋਲ ਲਈ ਮੋਟਰ।
ਅੱਛਾ।
ਉਹ ਮੋਟਰ ਦੇ ਦੰਦਿਆਂ ਦੰਦਿਆਂ 'ਚ ਕੋਈ ਫਰਕ ਹੈ, ਹੁਣ ਦੰਦਿਆਂ 'ਚ ਫਰਕ ਪੈ ਗਿਆ। ਉਹਨੇ ਨਾ ਜਾਂ ਘੁੰਮਣਾ ਹੈ, ਉਹ ਕਲੰਪ ਜਿਹਾ ਅੱਗੇ ਪਿੱਛੇ ਚੱਲਦਾ ਐ ਕਰਕੇ, ਉਹਨੂੰ ਜਿਹੜਾ ਬਲੇਡ ਹਿਲਾਉਂਦਾ, ਬਲੇਡ ਹਿਲਾਉਣਾ ਉਹਨੇ, ਉਹ ਦੰਦੇ ਗਲਤ ਕਸੇ ਗਏ।
ਹੂੰ। ਅੱਛਾ।
ਹੁਣ ਉਹ ਆਲੇ ਦੁਆਲੇ ਨੂੰ ਧੱਕਣ ਲੱਗ ਗਿਆ, ਇੱਧਰ ਐ ਸਾਈਡਾਂ ਧੱਕਣ ਲੱਗ ਗਿਆ, ਧੱਕਣ ਕਰਕੇ ਉਹਨਾਂ ਇੱਧਰ ਨੂੰ ਹੈ, ਉਹ ਦੰਦੇ ਗਲਤ ਪੈ ਗਏ, ਖੋਲ
ਪਿੱਛੇ ਨੂੰ। ਹੂੰ
ਹੂੰ।
ਲਈ ਸਾਰੀ ਉਹ ਮੋਟਰ।
ਅੱਛਾ।
ਉਹ ਆਪ ਖੋਲਣੇ ਦਾ ਕੰਮ ਨਹੀਂ
ਹੂੰ ਹੁੰਦੀ ਨੀ ਸਾਈਡ ਜੀ ਫਿਰ ਮੋਟਰ ਉਹ।
ਹੂੰ ਹੂੰ
ਜਦ ਕਿ ਮੋਟਰ ਜਾਮ ਨਹੀਂ ਦੀ ਹੈਗੀ। ਹੇਠਾਂ ਇੱਕ ਜਿਹੜਾ ਬਲੇਟ ਕਸ ਹੋਣਾ, ਉਹਨਾਂ ਬਲੇਟ ਨੂੰ ਹਿਲਾਉਣਾ,
ਹੂੰ।
ਹੂੰ।
ਉਹ ਜਾਮ ਤਾ, ਉਹ ਬੈਰਿੰਗ ਟੁੱਟ ਗਏ ਤੇ ਹੁਣ ਉਹ ਦੁਬਾਰੇ ਫੇਰ ਸਵੇਰ ਦੇ ਲੱਗੇ ਹੋਏ, ਸਵੇਰ ਦੀ ਉਹ
ਸਵੇਰ ਦੇ ਲੱਗੇ ਹੋਏ ਆ।
ਸਵੇਰ ਦੇ ਹੀ।
ਮੋਟਰ ਖੋਲ ਕੇ ਸੈੱਟ ਹੋਈ ਹੈ। ਹੁਣ ਮੋਟਰ ਫੇਰ ਖੋਲਣੀ ਹੈ ਸਾਰੀ ਉਹ।
ਹੂੰ।
ਮੋਟਰ ਖੋਲਣੀ ਬਹੁਤ ਔਖੀ ਸਾਲੀ। ਦੋ ਨਟ ਤਾਂ ਖੁੱਲ ਜਾਂਦੇ ਜਿਹੜੇ ਇੱਧਰ ਆ, ਦੋ ਜਿਹੜੇ ਅੰਦਰ ਜਾ ਕੇ ਆ, ਉਹ ਹੱਥ ਭਲਾਉਣ ਵਾਲਾ ਕੰਮ ਆ।
ਹਾਂ, ਬਹੁਤ ਔਖਾ।
ਕਹਿ ਦਿੰਦੇ ਆ ਬਾਈ ਆਪਾਂ ਮਸ਼ੀਨ ਵਾਲਾ ਸਿਸਟਮ।
ਹੁਣ ਕਹਿੰਦਾ ਵੀ
ਉਹੀ ਤਾਂ ਹੈ।
ਹੂੰ
ਸਿਮਰੇ ਦੇ ਪਹਿਲਾਂ ਪਹਿਲਾਂ ਕਹਿੰਦਾ ਸਮਾਨ ਲੈ ਕੇ ਆਉਣਾ। ਹੁਣ ਵੀ ਚੱਲਦਾ ਕੰਮ ਕਰਿਆ ਤਾ ਉਹਨੇ,
ਹੂੰ
ਅੱਛਾ।
ਜਿਹੜਾ ਹੇਠਾਂ ਵਾਲਾ ਜਗਾੜ ਆ ਉਹ ਚ ਬੈਰਿੰਗ ਜੇ ਓਵਰ ਸਾਈਜ਼ ਜੀ ਲਾ ਲੂਗੇ,
ਹੂੰ।
ਹੂੰ।
ਚੱਲਦਾ ਕੰਮ ਕਰਿਆ। ਕਹਿੰਦਾ ਵੀ ਤੁਸੀਂ ਇਹਨੂੰ ਚਲਾਓ, ਵੱਢੋ ਜਿੰਨਾ ਕੁ ਵੱਢਦੀ ਆ, ਵੀ ਮੈਂ ਇਹਨਾਂ ਨੂੰ ਫੜ ਕੇ ਲਾਉਣਾ ਨਵੀਂ।
ਅੱਛਾ।
ਉਹ ਚੱਲੀ ਹੋਣੀ।
ਉਹ ਕਸੇ ਨਹੀਂ ਹੋਏ ਉਹਦੇ ਚ, ਜਾਂ ਕੱਸਦੇ ਉਹਦੇ ਗੈਸ ਇੰਚੇ ਚ ਫਸਾਉਂਦੇ ਆ, ਉਹ ਹਿਲਾਉਂਦਾ ਨਹੀਂ ਹੈਗਾ।
ਫਾਇਦਾ ਨਹੀਂ। ਹੂੰ
ਉਹ ਤੈਨੂੰ ਮੈਂ ਦੱਸਦਾ ਵੀ ਧੱਕਣਾ ਉਹਨੇ ਐ ਸਾਈਡ ਪਰ ਨੂੰ ਘਟਣ
ਹੂੰ
ਹੂੰ।
ਬਰੇਟ ਨਾਲ ਚੱਲਣਾ, ਉਹ ਧੱਕਦਾ ਹੀ ਆਏ ਆ, ਉਲਟ ਹੋ ਗਿਆ ਕੰਮ।
ਹੂੰ।
ਜੇ ਉਹ ਮੋਟਰ ਨੂੰ ਉਲਟਾ ਕੇ ਲਾਉਂਦੇ ਤਾਂ ਨਟ ਨਹੀਂ ਸੈੱਟ ਆਉਂਦੇ।
ਹੁਣ ਤਾਂ ਹੂੰ।
ਦੇਖ ਲਾ ਕਿਆ ਪਤਾ ਆਈ ਜਾਵੇ।
ਹੈਂ, ਦੇਖਦੇ ਹਲੇ ਕਿਆ ਕਹਿੰਦਾ।
ਦੇਖ ਲਾ ਕਿਆ ਪਤਾ ਆਈ ਜਾਵੇ।
ਮੈਂ ਉਹ ਪੁੱਛਦਾ ਵੀ ਜੇ ਭਾਈ ਹੋਰ ਮਸ਼ੀਨ ਵਾਲਾ ਵਿਹਲਾ ਨਹੀਂ ਭਰਾ ਕੇ ਪਾਸੇ ਕਰੀਏ, ਹੁਣ ਤਾਂ ਟਾਈਮ ਹੈ ਯਾਰ,
ਚਲੋ ਮਾਸੜ, ਹਾਂ, ਪਹਿਲਾ
ਨਹੀਂ ਫਿਰ ਤੇਰਾ ਕੱਲ ਨੂੰ ਨੰਬਰ ਲੱਗੂ।
ਕੱਲ ਪਤਾ ਹੋ ਗਿਆ।
ਕੱਲ੍ਹ ਨੂੰ ਗਿਆ ਪਤਾ ਹਜੇ। ਪਹਿਲਾ ਸਟੈਪ ਤਾਂ ਚੜ, ਦੂਏ ਪਰ ਤਾਂ ਅਸੀਂ ਖੜੇ ਹੀ ਆ ਘਰਾਂ ਲੈ ਕੇ ਜੀ ਦੀ।
ਹੂੰ।
ਹਾਂ,
ਦੂਆ ਸਟੈਪ ਅਸੀਂ ਖੜੇ ਆ, ਤੀਆ ਸਟੈਪ ਅਸੀਂ ਮੰਡੀਆਂ ਜਾਣਾ, ਚੌਥੇ ਸਟੈਪ 'ਚ ਫੇਰ ਬੋਲੀ 'ਚ ਪੈਣੀ।
ਹਾਂ
ਸਟੈਪ 5 ਆ, ਪਹਿਲੇ ਸਟੈਪ ਤਾਂ ਚੜ ਇੰਨੇ ਤੂੰ।
ਉਹ ਸਟੈਪ ਤਾਂ ਫਿਰ YouTube ਮਗਾ ਫਟਾਫਟ ਹੋ ਜਾਣੇ ਜਦੇ, ਜਾਂ ਕੰਮ ਤੇ ਚੱਲੇ, ਜਾਂ ਹੁਣ ਮੰਡੇ ਬੰਦਾ ਮੰਡੀਆਂ ਖੁੱਲ ਗਈਆਂ ਜਿਹੜੇ, ਫਿਰ ਤਾਂ ਵੱਢ ਕੇ ਜਦੇ ਭਰ ਹੋ ਜਾਂਦੀ ਹੈ, ਤੇ ਗੈਲੀ
ਹਾਂ
ਹੂੰ।
ਗੱਲ ਪੱਖਾ ਲਾ ਕੇ ਭਰ ਹੋ ਜਾਂਦੀ ਹੈ, ਫਿਰ ਤਾਂ 2 ਘੰਟੇ ਚ ਵੀ ਨਿਬੜ ਜਾਂਦਾ ਸਾਰਾ ਕੰਮ।
ਹਾਂ।
ਜਿਆਦਾ ਹੁਣ ਗਰਾਰੀ ਧਾੜੀ ਵੀ ਮੰਡੀਆਂ ਦੀ ਵੀ ਅੜੀ ਵੀ ਪ੍ਰੋਸੈਸ 10 ਦਿਨ ਚੱਲੀ ਜਾਵੇ ਜੇ,
ਮੰਡੀਆਂ ਦੇ
ਕਿਸਾਨਾਂ ਵਾਸਤੇ ਐਂ ਕਰੂੰਗੇ ਐਂ, ਕੋਈ ਨਹੀਂ ਕਹਿੰਦਾ ਬਾਈ।
ਸਮਝਿਆ
ਦੇਖੋ ਹੁਣ ਕਿਆ ਬਣਦਾ।
ਵੀ।
ਕਿਆ ਬਣਨਾ ਬਾਈ।
ਹੁਣ ਕਹਿੰਦੇ ਉਹਨਾਂ ਨੂੰ ਦੇ ਦਿੱਤਾ ਜੀ ਅਡਾਨੀਆਂ ਨੂੰ ਜਾਂਦੇ ਆ, ਪਿੱਛੇ ਰੋਕਦੇ ਤੇ ਕਈ ਬਹੁਤ ਕਿਸਾਨ ਗਏ ਆ, ਫੋਟੋਆਂ ਲਾਈਆਂ ਹੁੰਦੀਆਂ ਵੀ ਆਹ ਦੇਖੋ ਕਿਸਾਨ ਜਾਂਦੇ ਆ।
ਹਾਂ
ਉਹ ਕਿਸਾਨ ਕਰਨ ਵੀ ਗਿਆ, ਉਹ ਤਾਂ ਘਰ ਤੇ ਚੱਕਣ ਨੂੰ ਤਿਆਰ ਆ ਬੰਦੇ ਅਗਲੇ ਤੇ
ਹਾਂ ਸਰ, ਉਹ ਸੇਖੇ ਦਾ ਘੱਟ।
ਹਾਂ
ਜਿਹੜੀ ਘਰ ਤੇ ਚੀਜ਼ ਵਿਕਦੀ ਆ, ਪੈਸੇ ਮਿਲੇ, ਹੋਰ ਕੀ ਚਾਹੀਦਾ।
ਹੂੰ।
ਹੂੰ।
ਜਿੰਨਾ ਟਾਈਮ ਵਿਕਦੀ ਵਿਕ ਲਵੇ, ਜਾਣਾ ਜਿੱਥੇ ਅਡਾਨੀ ਕੋਲ ਆਹ ਹਾਲ ਨਾਲ ਤਾਂ ਚੰਗਾ ਹੈਗਾ।
ਆ ਜਿੱਥੇ ਇੰਨੀ ਦੁਨੀਆ ਜਾਊ, ਜਿੱਥੇ ਇੰਨੀ ਦੁਨੀਆ ਜਾਊਗੀ ਉੱਥੇ ਅਸੀਂ ਚਲੇ ਜਾਊਂਗੇ ਹੁਣ।
ਆਹ ਉਹੀ ਤਾਂ ਵੀ ਸਾਰਾ ਅਗਲੇ ਤੇ ਗੈਲੇ ਹੁੰਦਾ ਫਿਰ।
ਹਾਂ, ਹੋਰ ਕਿਆ।
ਹੁਣ ਕੱਲ ਵੀ ਕਹਿੰਦੇ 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 ਅਡਾਨੀ ਚੱਕਣ ਲੱਗ ਗਿਆ।
4 ਤਰੀਕ ਹੋ ਗਈ ਸੀ ਭਈ ਅੱਜ ਯਾਰ।
ਮੈਂ ਯਾਰ ਕਿਸੇ ਨੇ ਚੱਕਣੀ ਆ, ਹੁਣ ਉਹਨਾਂ ਤਾਂ ਇਸ ਚੀਜ਼ ਦਾ ਫਾਇਦਾ ਲੈਣਾ।
ਹਾਂ
ਹੁਣ ਦੁਖੀ ਹੋਇਆ ਵਾ ਕਿਸਾਨ, 10 ਦਿਨਾਂ ਦੀ ਵੱਢੀ ਪਈ ਹੈ।
ਹੋਰ
ਜਦੋਂ ਉਹਨਾਂ ਨੇ ਕਹਿਣਾ ਵੀ ਲਿਆਓ ਸਾਡੇ ਕੋਲ, ਵੀ ਕਿਸੇ ਅਗਲਾ 100 ਰੁਪਏ ਘੱਟ ਨੂੰ ਚੱਕੇ।
ਯਾਰ ਦੇਖ,
ਹੁਣ ਅੱਗੇ ਤਾਂ ਉਹਨਾਂ ਨੇ ਲਾਲਚ ਦੇਣਾ ਤਾਂ 100 ਰੁਪਏ ਵੱਧ ਦਾ, ਹੁਣ ਤੇ ਘੱਟ ਨੂੰ ਚੱਕ ਲੈਣ 100 ਰੁਪਏ, ਦੇਖਾਂ ਨਾ ਜਾਣ ਸਾਰੇ ਜਿਹੜੇ ਮੰਡੀਆਂ ਵਿੱਚ
ਅਗਲੇ ਕਹਿਣਾ ਤੂੰ ਕੰਮ ਨਿਬੇੜ। ਹਾਂ
ਜੇ ਨਾ
ਹੈਗੇ।
ਹੋਰ
ਸਰਕਾਰ ਇੱਕਣੀ ਉਹ ਕਰੀਗੀ ਨਾ, ਉਹਨਾਂ ਨੇ ਕਾਮਯਾਬ ਹੋ ਜਾਣਾ ਫਿਰ।
ਹੋ ਜਾਣਾ, ਸਰਕਾਰ ਨਹੀਂ ਕਰਨੇ ਕਾਮਯਾਬ।
ਲੋਕ ਨਾ ਅੱਕ ਅੱਕ ਕੇ ਉਧਰ ਨੂੰ ਜਾਣਾ।
ਕਿਸਾਨ ਦਾ ਤਾਂ ਹੁਣ ਖਰਚਾ ਹੋਇਆ ਵਾ, ਅਗਲੇ ਨੇ ਦੇਖਣਾ ਬੈਂਕਾਂ ਨੇ
ਹੂੰ।
ਦੇਖਣਾ।
ਪੈਸੇ ਦਿੱਤੇ ਵੇ ਤਾਰ ਨੇ, ਬੈਂਕ ਵਾਲਿਆਂ ਨੇ ਮਗਜ ਖਾਣਾ ਸਾਡਾ ਦਿਮਾਗ ਇੱਧਰ ਆ ਕੇ।
ਉਹ ਤਾਂ ਦੇਖਦੇ ਆ ਵੀ ਸਰਕਾਰ ਨਾ ਚੱਕੇ, ਪ੍ਰਾਈਵੇਟ ਦੇਖ ਰਹੇ ਆ।
ਹਾਂ ਹਾਂ
ਉਹ ਤਾਂ ਦੇਖ ਰਿਹਾ ਹੈ,
ਪ੍ਰਾਈਵੇਟ ਮੰਡੀ ਕਰਨ ਤੋੜਨ ਨੂੰ ਫਿਰਦਾ
ਤੋੜਨ ਫਿਰਦਾ।
ਇਹ
ਵੀ ਟੁੱਟ ਜਾਵੇ।
ਉਹ ਯਾਰ ਪ੍ਰਾਈਵੇਟ ਨਹੀਂ ਤੋੜਨ, ਸਾਡੇ ਸਰਕਾਰਾਂ ਤੋੜਨ ਨੂੰ ਫਿਰਦੀਆਂ।
ਆਏ ਨਹੀਂ ਬਈ ਗੱਲ ਬਣਨੀ।
ਜੇ
ਹੂੰ
ਹੂੰ
ਇਹੀ ਕੰਮ ਪ੍ਰਬੰਧ ਕਦੇ ਪਹਿਲਾਂ ਹੋਏ ਵੇ ਹੁੰਦੇ,
ਹੂੰ
ਹੂੰ।
ਦੇਖਾਂ ਕਾਹਦੇ ਨਾਲ ਹੁੰਦੇ ਹੈਗੇ।
ਉਹ 3 ਮਹੀਨੇ ਚ ਕਰ ਲਓ ਜਿਹੜਾ ਤੁਸੀਂ ਸਮਝੌਤਾ ਕਰਨਾ ਏ।
ਹਾਂ।
ਉਹੀ ਤਾਂ ਚੱਕਰ ਆ, ਜਿੱਦਾਂ ਜਾਂ ਫਸਲ ਆਉਣੀ ਜਦੇ ਕਰਨਾ।
ਆ ਹੁਣ ਲੱਗ ਗਏ ਤੁਸੀਂ ਆ ਕੇ ਕਰਨਾ। ਚੱਲ ਮਾਸੜ ਸਾਡੇ ਕੋਲ ਤਾਂ ਚੱਲ ਅਸੀਂ ਤਾਂ ਟਰੈਲੀ ਅਸੀਂ ਸਾਡੀ ਸਿਤਾਰ ਵੀ ਲੈਣੀ ਕੋਈ, ਸਾਡਾ ਕੋਈ ਐਡਾ ਰੌਲਾ ਨਹੀਂ।
ਹੂੰ ਹੂੰ।
ਜਿਹੜੇ ਜ਼ਿਆਦਾ ਫਸਲਾਂ ਵਾਲੇ ਆ ਉਹ ਕਿਆ ਕਰਨਗੇ?
ਜਿਨ੍ਹਾਂ ਨੇ ਸੀ 40 40 50 50 ਕਿੱਲੇ ਲਾਏ ਵੇ, ਉਹ ਕਿਆ ਕਹੂੰਗੇ ਦੱਸ?
ਉਹੀ ਤਾਂ ਚੱਕਰ ਆ।
ਜੇ ਉਹਨਾਂ ਨੇ 40 40 50 50 ਕਿੱਲੇ ਲਾਏ ਹੋਏ ਤਾਂ ਉਹਨਾਂ ਦਾ ਸਰਕਲ ਵੀ ਬਹੁਤ ਬੜਾ ਏ।
ਸਰਕਲ ਵੀ ਹੋਣਾ।
ਉਹਨਾਂ ਨੇ ਆਲੂ ਨਹੀਂ ਲਾਉਣੇ ਯਾਰ, 100-100 ਕਿੱਲਾ, 150-150 ਕਿੱਲਾ।
ਹਾਂ
ਆਹ ਜਲੰਧਰ ਸ਼ਹਿਰ 4-4 5-500 ਕਿੱਲਾ ਲੱਗਦਾ।
ਆਪਾਂ ਵਾਲੇ ਰਾਜ ਨੇ ਤਿੰਨ ਚਾਰ ਟਰਾਲੇ ਭਰਾਏ ਹੋਏ ਆ, ਇਹ ਹੁਣ ਕਿਆ ਕਰੇ ਉਹਦਾ?
ਆ ਹੁਣ ਆਲੂ ਦੇਖ ਲੈ, ਅਸਮਾਨ ਨੂੰ ਚੜਿਆ ਪਿਆ,
ਹੂੰ
ਹਾਂ
ਸਮਝ, 40-45 ਰੁਪਏ ਕਿਲੋ ਹੋਇਆ ਪਿਆ।
ਹੈਗਾ।
ਹੂੰ
ਜ਼ਿਆਦਾ ਸਾੜਾ ਹੋ ਜਾਣਾ ਜਿਵੇਂ ਜ਼ਿਆਦਾ 2 ਰੁਪਏ ਕਿਲੋ ਨਹੀਂ ਵੇਚਣਾ ਹੈਗਾ।
ਫੇਰ ਪੁੱਛਣਾ ਵੀ ਨਹੀਂ।
ਫਿਰ ਤਾਂ ਰੋੜਾ ਵਗੀਰਦੇ ਆ।
ਹਾਂ
ਰੋੜਾ ਵਗੈਰਾ ਨੇ ਬਣਾ।
ਹੈਂ।
ਮੈਂ ਉਹੀ ਕਹਿੰਦਾ ਵੀ ਸਾਰਾ ਕੁਝ ਹਿੱਲਿਆ ਪਿਆ ਸਿਸਟਮ, ਕੁਛ ਨਾ
ਔਖਾ ਬਾਈ ਇਹ ਬਸ ਗਾ ਗਾ।
ਜਲੰਧਰ ਇੱਕ ਬਾਈ ਸੰਘਾ ਫਾਰਮ ਆ, 5000 ਕਿੱਲਾ ਦੇ ਕੋਲ
ਪੁੱਛੇਗਾ।
ਹਾਂ
ਦਿਲ ਆਲੂ ਲਾਉਂਦਾ ਉਹ। ਉਹਦਾ ਦੱਸਣ ਕਿੱਥੇ ਜਾਊਂਗਾ। ਹਲੇ ਜੀਰੀ ਜੀਰੀ ਵੱਢ ਕੇ ਆਲੂ ਹੀ ਲਾਉਣੇ ਆ।
ਬੰਦੇ ਦਾ ਯਾਰ ਹੁਣ ਜਿਹਨੇ ਜੀਰੀ ਵੱਢ ਕੇ ਆਲੂ ਲਾਉਣੇ ਆ, ਉਹਦੇ ਪਿੱਛੇ ਜੀਰੀ ਨਹੀਂ ਮਨ ਤੋੜਤਾ।
ਚੱਲ ਯਾਰ, ਆਲੂ ਤਾਂ ਉਹ ਪ੍ਰਾਈਵੇਟ ਨੂੰ ਵੇਚ ਦੂੰਗਾ, ਚਿਪਸ ਕੰਪਨੀ ਨੂੰ।
ਹਾਂ ਹੂੰ
ਜਿਹੜੀ ਅਨਾਜ ਆ ਉਹ ਤਾਂ ਸਰਕਾਰ ਨੂੰ ਵੇਚੂ ਉਹ।
ਹੂੰ 24 ਘੰਟੇ ਤੁਹਾਡੀ ਐ
ਵੀ ਤੇਰਾ ਕਈ ਕਹਿੰਦੇ ਨੇ ਵੀ ਸਟੋਰ 'ਚ ਰੱਖ ਦੋ, ਸਟੋਰ 'ਚ ਅਸੀਂ ਰੱਖ ਕੇ ਦੇਖ ਲਿਆ, ਕਿਰਾਇਆ ਹੀ ਪੱਲੇ ਪਿਆ,
ਪ੍ਰਾਈਵੇਟ ਨੂੰ।
ਕੁਝ ਨਹੀਂ ਪਿਆ।
ਫੇਰ ਵੀ ਰੇਟ ਨਹੀਂ ਦੇਗਾ।
ਹੂੰ।
ਇਹ ਤਾਂ ਵਪਾਰੀ ਕੋਲ ਜਾ ਕੇ ਚੀਜ਼ ਦਾ ਰੇਟ ਬਣਨਾ,
ਸੀਪੇ ਸੀਪੇ ਵਾਲਾ ਕੰਮ ਚੋਰ ਚ ਰੱਖੀ
ਹਾਂ
ਸਮਝ, ਵਪਾਰੀ ਨੇ ਖਰੀਦਣੇ
ਮੈਂ ਖਾ ਗਈ।
ਹਾਂ,
ਆ, ਫਿਰ ਉਹਦੇ ਮਹਿੰਗੇ ਜਾ ਕੇ ਵਿਕਣੇ ਆ।
ਹਾਂ
ਉਹ ਤਾਂ ਹੈ ਉਹ ਫਿਰ।
ਹਾਂ, ਆ ਤੇਰੇ ਤੇ ਕਹਿੰਦਾ ਰਾਨੀ ਰਵਾਨੇ ਨੇ ਖਰੀਦਣੇ ਆ, ਇਹ ਲਿਫਾਫਿਆਂ ਜਾ ਕੇ ਫਿਰ ਵਿਕਣੇ ਆ।
ਹਾਂ
ਇਹੀ ਸਾਡੇ ਚੌਲ ਆ, ਜਿਹਨੂੰ ਪੁੱਛਦੇ ਨਹੀਂ ਹੈਗੇ,
ਹੂੰ
ਹਾਂ।
ਭੰਗ ਦੇ ਪਹਾੜੇ ਜਾਣੇ ਆ, ਇੱਕ ਜਾਣੇ, ਮੇਰਾ ਮਤਲਬ ਇਹੀ 100-100 ਰੁਪਏ ਕਿਲੋ ਨੂੰ ਲਿਫਾਫੇ ਜਾਣੇ।
ਆ ਜਾਂ ਸਜਾਵਟੀ ਲਿਫਾਫੇ ਚ ਪਾਉਣੇ ਆ।
ਹਾਂ,
ਹੂੰ ਹੂੰ
ਹੈਂ, ਉਹਦੀ ਕੀਮਤ ਵਧਾ ਦੇ।
100-100 ਰੁਪਏ ਕਿਲੋ ਨੂੰ ਆਉਣੇ ਆ, ਇਹ ਵਿਕਣੇ ਆ, ਫਿਰ ਉਹ ਚੰਗੇ ਲੱਗਣੇ ਆ।
ਉਹੀ ਗੱਲ ਉਹੀ ਗੱਲ ਬਿੱਲੂ ਨਾਲ ਗੱਲ ਕਰਦਾ ਤਾਂ ਮੈਂ ਕਿਹਾ ਜੀਰੀ ਨੀ ਯਾਰ ਇੱਕਣਾ ਹੋਈ। ਕਹਿੰਦਾ ਫਿਰ ਤਾਂ ਇੰਡੀਆ ਗੇਟ ਚੌਲ ਚੱਲੂਗੇ। ਮੈਂ ਹੈ ਤੂੰ ਸਦਾਈ ਹੋਏ ਹੋਏ ਆ।
ਹਾਂ
ਇੰਡੀਆ ਗੇਟ ਕਿਤੇ ਇੰਡੀਆ ਗੇਟ ਕੋਲ ਥੋੜੀ ਲੱਗਦੇ ਆ ਉਹ, ਇੱਥੇ ਤੇ ਜਾਣੇ ਆ ਉਹ ਵੀ ਤਾਂ।
ਹਾਂ ਹਾਂ, ਇੱਥੇ ਤੇ ਜਾਣੇ ਆ।
ਇੱਥੇ ਜਾਣੇ ਆ, ਇਹਨਾਂ ਦੇ ਨਾਂ ਰੱਖ ਲੈਣਾ।
ਹਾਂ, ਅੱਧਿਆਂ ਨੂੰ ਪਤਾ ਹੀ ਨਹੀਂ ਆ ਯਾਰ ਬਈ।
ਉਹ ਪੈਕਿੰਗ ਦੇਖਿਆ, ਉਹੀ ਜੀਰੀ ਦੇ ਉਹਦੀ ਚੌਲਾਂ ਦੀ ਪੈਕਿੰਗ ਦੇਖ ਲੈ।
ਹਾਂ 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 ਇੰਡੀਆ ਗੇਟ, ਮੈਂ ਇੰਡੀਆ ਗੇਟ ਕੋਲ ਥੋੜੀ ਲੱਗਦੇ ਆ ਇਹ, ਉੱਥੇ ਤਾਂ ਖੜਨੇ ਨੂੰ ਜਗ੍ਹਾ ਨਹੀਂ ਹੈਗੀ।
ਹੂੰ।
ਤੂੰ ਚੌਲਾਂ ਦੀ ਗੱਲ ਕਰਦਾ।
ਇਹ ਨੇ ਬਾਈ ਹੁਣ ਹਿੱਲਿਆ ਵਾ ਕੰਮ ਜਾ।
ਸਰਕਾਰ ਜਮਾਂ ਹੀ ਡਾਵਾਂਡੋਲ ਹੋ ਗਈ, ਕੋਈ ਫੜ ਨਹੀਂ ਰਹੀ ਬਾਂਹ ਉੱਕਣਾ ਯਾਰ ਜਿੱਕਣਾ ਫੜਨੀ ਚਾਹੀਦੀ ਹੈ।
ਕਿਆ ਕਰੇ।
ਉਹ ਆਪ ਬਿਮਾਰ ਹੈ, ਬਿਮਾਰ ਹੈ, ਪਤਾ ਨਹੀਂ ਬਹਾਨਾ ਹੈ ਕਿਆ ਪਤਾ ਹੈ।
ਇੱਕ ਅੱਧੇ ਦਿਨ ਦੀ ਹੁੰਦੀ ਹੈ ਯਾਰ
ਨਹੀਂ,
ਹਾਂ,
ਹੜਤਾਲ।
ਉਹ ਜਿਹੜਾ ਮੰਤਰੀ ਬਣਾਇਆ ਉਹਨੇ ਲੈਣਾ ਫੈਸਲਾ।
ਉਹ ਮੰਤਰੀ ਵੀ ਕਾਹਦੇ ਮੰਤਰੀ ਆ ਇਹਨਾਂ ਦੇ ਯਾਰ, ਇਹ ਇੱਥੇ ਸਾਡੇ ਵਰਗੇ ਨੂੰ ਚੱਕ ਕੇ ਮੰਤਰੀ ਬਣਾ ਦੇ।
ਹੂੰ
ਕੋਈ ਮਾੜਾ ਬੰਦਾ ਪੜ੍ਹਿਆ ਲਿਖਿਆ ਬੰਦੇ ਨੂੰ ਮੰਤਰੀ ਬਣਾ, ਕੁਛ ਕਿਸਾਨ ਹੋਵੇ ਮਾੜਾ, ਕੋਈ ਪਤਾ ਸੋਝੀ ਹੋਵੇ ਵੀ ਹਾਂ ਕਿਆ ਖਰਚ ਹੁੰਦਾ, ਕਿੱਕਣਾ ਕਰਨਾ।
ਖੇਤੀਬਾੜੀ ਮੰਤਰੀ ਤਾਂ ਉਹ ਹੈ। ਹੂੰ।
ਪਹਿਲਾਂ ਮੈਂ ਤਾਂ ਇੱਥੇ ਹੈਰਾਨ ਇਹਨਾਂ ਦੇ ਵੀ ਆਹ ਮੌਕੇ ਕਰਿਆ ਕਰਦੇ, ਹੜਤਾਲਾਂ ਕਰਵਾਇਆ ਕਰਦੇ। ਇਹ ਪਹਿਲਾਂ ਤਿਆਰ
ਉਹੀ ਤਾਂ ਹੈ।
4 ਦਿਨ ਹੋ
ਕਰਕੇ ਰੱਖਣ, ਜਿਹੜੇ
ਪਹਿਲਾ ਪਹਿਲਾ ਪਹਿਲਾ
ਗਏ ਸੀ ਪਏ 4 ਦਿਨ।
ਉਹਨਾਂ ਦੀ ਮੰਗਾਂ ਪਹਿਲਾਂ ਪੁੱਛ,
4 ਦਿਨ।
ਹਾਂ
ਆਪ ਮੰਤਰੀ ਨੂੰ ਪੁੱਛਣਾ ਚਾਹੀਦਾ ਵੀ ਤੁਹਾਡੀ ਕੋਈ ਮੰਗ ਹੈ, ਕੋਈ ਸੈਲਰ ਚੰਗੀ ਹੈ, ਤੁਹਾਨੂੰ ਪੁੱਛੋ, ਸਾਨੂੰ ਦੱਸੋ ਕਿਆ ਚੀਜ਼ ਚੰਗੀ
ਹਾਂ, ਉਹੀ ਤਾਂ ਹੈ।
ਹੂੰ ਹੂੰ।
ਹੈ।
ਅਨਾਜ ਦੇ ਉੱਪਰ ਤਾਂ ਕੁਝ ਨਹੀਂ ਹੈ,
ਕੁਛ ਨਹੀਂ
ਹਾਂ, ਅਨਾਜ ਤੇ ਕੋਈ ਨਹੀਂ।
ਜਿਹੜੀ ਚੀਜ਼ ਬਿਨਾਂ ਸਰਦਾ ਨਹੀਂ ਉਹਨੂੰ ਰੋਲ ਰਹੇ ਆ ਇਹ।
ਹਾਂ,
ਇਹ ਕਿੱਥੇ ਤਰੱਕੀ ਕਰ ਜੂਗਾ ਯਾਰ?
ਰੋਲ ਦੇ।
ਪਿੱਛੇ ਧਾਨਾਂ ਦੀ ਫਸਲ ਖਰਾਬ ਹੋਈ ਤੀ, ਉਹ ਹੋਈ ਤੀ ਕਿਹੜੀ ਸਰਕਾਰ ਤੀ? ਗੌਰਮੈਂਟ ਕਾਂਗਰਸ ਦੀ।
ਹੂੰ।
ਉਹਦੇ ਬਾਅਦ ਆਮ ਪਾਰਟੀ ਦੀ ਬਣ ਗਈ।
ਹਾਂ।
ਉਹ ਲਿਖ ਕੇ ਲੈ ਗਏ ਆ ਵੀ ਆਹ ਖੇਤ ਖਰਾਬ ਹੋਇਆ।
ਹਾਂ।
ਇੱਥੇ ਆ ਮੋਟਰ ਪਰ ਐਮਐਲਏ ਆਇਆ ਤਾਂ ਆਮ ਪਾਰਟੀ ਦਾ ਆਇਆ ਤਾ, ਉਹਨੂੰ ਅਸੀਂ ਦਿਖਾਈ ਆ ਕਣਕ, ਦੂਈ ਫਿਰ ਕਣਕ ਦੀ ਫਸਲ ਦੀ।
ਹਾਂ। ਹੂੰ।
ਅੱਜ ਜਸਵੀਰ ਵਾਲੀ ਗਿਰੀ ਪਈ ਤੀ ਕਣਕ।
ਅੱਛਾ।
ਖੇਤ ਵਿੱਚ ਗਿਆ ਵਾ, ਖੇਤ ਵਿੱਚ ਚੱਕ ਕੇ ਦਿਖਾਇਆ ਬੱਲਾ, ਮਹਾ ਦੇਖੋ ਜੰਮਿਆ ਹੀ ਸਾਰੀ।
ਹੂੰ।
ਕਹਿੰਦੇ ਨਾ ਖਰਾਬ ਹੋ ਗਿਆ, ਫੋਟੋ ਖਿੱਚੀ, ਕਹਿੰਦਾ ਇਹਦਾ ਤੁਹਾਨੂੰ ਮੁਆਵਜ਼ਾ ਮਿਲੂਗਾ। ਮਹਾ ਜੀ ਜਦ ਵੀ ਮਿਲਿਆ ਤਾਂ ਵੀ ਜਦ ਲਿਖ ਇੱਥੇ ਮੈਂ ਕਿਹਾ, ਮਹਾ ਉਹ ਲਿਖ ਕੇ ਲੈ ਗਰਦੌਰੀ ਪਟਵਾਰੀ ਕਰਕੇ ਲੈ ਗਿਆ ਵੀ ਹਾਂ ਇਹ ਖੇਤ ਖਰਾਬ ਹੈ, ਖੇਤਾਂ ਵਿੱਚ ਘੁੰਮ ਕੇ ਗਿਆ ਉਹ ਵੀ ਮਿਲਿਆ ਨਹੀਂ।
ਹੂੰ। ਹਾਂ। ਹੂੰ। ਹੂੰ।
ਕਹਿੰਦਾ ਜਦ ਉਹ ਸੀ ਸਰਕਾਰ ਤੇ ਹੋਰ, ਕਹਿੰਦਾ ਹੁਣ ਆਪਣੀ ਆ ਸਰਕਾਰ, ਹੁਣ ਮਿਲੂਗਾ।
ਸਰਕਾਰ ਹੋਰ ਤੀ।
ਆ ਹੁਣ ਮਿਲਦਾ ਕਣਕ ਦਾ।
ਹਾਂ।
ਇਹ ਕਿਸੇ ਨੇ ਕੁਛ ਨਹੀਂ ਦੇਣਾ ਹੈਗਾ ਵੀ ਕੰਮ ਖਤਮ ਹੈ ਸਰਕਾਰਾਂ ਸਰਕੂਰਾਂ ਦਾ।
ਕਿਹਦੇ ਵਿੱਚ ਯਕੀਨ ਕਰੀਏ ਯਾਰ।
ਇਹ 'ਚ ਜਿਹੜੀ ਆਪਾਂ ਕਹਿੰਦੇ ਫਲਾਣੇ ਨੂੰ ਵੋਟ ਪਾ ਦਿਓ, ਫਲਾਣੇ ਨੂੰ ਪਾ ਦਿਓ, ਅਸੀਂ ਸਰਕਾਰ ਪਾਈ ਆ, ਗਾਹਾਂ ਤਾਂ ਖੂਹ 'ਚ ਵੋਟ ਗੇਰ ਦੇਵੇ, ਚੱਕ ਕੇ ਪਾੜ ਕੇ
ਹੂੰ।
ਬਾਈ ਇਹਨਾਂ
ਲਿਆ ਕੇ ਪੱਤੀ ਗੇਰ ਦੇਵੇ,
ਜਿਹੜੇ ਬਾਈ ਦਾ
ਪਿੱਛੇ ਪਹਿਲੀ।
ਉੱਥੇ ਪਾਵੇ ਹੀ ਨਾ, ਕਿਸੇ ਨੂੰ ਨਾ ਪਾਵੇ।
ਕੈਲਗਰੀ ਹੈ ਮਾਸਟਰ, ਜਿਹੜੇ ਬਾਈ ਤੁਹਾਨੂੰ ਕੈਲਗਰੀ ਤੇ ਫੋਨ ਆਇਆ ਤਾਂ ਵੀ ਮੰਨ ਲਾ ਵੀ ਕਣਕ ਆਹ ਸਾਲ ਬੀਜਤੀ, ਗਾਂ ਤੀਏ ਸਾਲ ਵਾਰੀ ਆਉਣੀ ਆ, ਅਨਾਜ ਫਿਰ ਰੁਲਦਾ ਨਹੀਂ ਹੈਗਾ।
ਹਾਂ, ਤੀਜੇ ਦਾ ਰੁਲਦਾ ਨਹੀਂ ਹੈਗਾ।
ਫਿਰ ਉਰੇ ਆਪਣੇ ਹੁਣ ਚੱਲ ਆਹ ਸਾਲ ਇੱਕ ਵਾਰੀ ਜੀਰੀ ਬੀਜ ਲਈ, ਗਾਂ ਨੂੰ ਦਾਲਾਂ ਬੀਜਤੀਆਂ, ਉਹਦੇ ਚੱਕਣੀਆਂ ਨਹੀਂ, ਨਾ ਨਾ ਰੇਟ ਮਿਲਣਾ,
ਚੱਕਣੀ ਨਹੀਂ। ਹੂੰ
ਤੂੰ ਬੀਜੇ ਨਹੀਂ ਸਕਦਾ, ਚੱਕਣੀਆਂ ਤੇ ਇੱਕ ਪਾਸੇ ਬੀਜ ਨਹੀਂ ਸਕਦਾ।
ਖਰਚੇ ਨਹੀਂ ਬੱਲੇ,
ਕਹਿੰਦਾ ਇੱਕ ਸਾਲ ਕਣਕ ਬੀਜ ਲਈ, ਦੂਏ ਸਾਲ ਜੌਂ ਹੈ, ਸਰੋਂ ਹੈ, ਤਿੰਨ ਫਸਲਾਂ, ਕਹਿੰਦਾ ਚੌਥੇ ਸਾਲ ਬਾਰੀ ਆਉਣੀ ਮੁੜ ਕੇ ਜਿਹੜੀ ਫਸਲ ਬੀਜ ਲਈ
ਬੀਜ ਨਹੀਂ ਸਕਦਾ। ਹੂੰ। ਹਾਂ ਹਾਂ, ਅਨਾਜ
ਹੂੰ
ਵੀ ਇੱਕ ਨਹੀਂ ਹੈਗਾ।
ਰੁਲਦਾ ਹੀ ਨਹੀਂ ਫਿਰ।
ਔਰ ਤੇਰੇ ਕਹਿੰਦਾ ਗੌਰਮੈਂਟ ਨੇ ਚੱਕਣੀ ਉੱਥੇ ਬੜੇ ਬੜੇ ਭੰਡਾਰ ਉਹਨਾਂ ਨੇ, ਤੇਰਾ ਰੇਟ ਤੈਨੂੰ ਜਿਹੜੇ ਮਿਲ ਜਾਣਾ।
ਹੂੰ ਹੂੰ
ਫਸਲ ਤੇਰੀ ਖਰਾਬ ਹੋ ਗਈ, ਜਿੱਕਣਾ ਹੁਣ ਤੁਹਾਡੀ ਜੀਰੀ ਗਿਰ ਗਈ,
ਹੂੰ
ਹੂੰ।
ਉਹਨਾਂ ਦੇ ਕੰਪਿਊਟਰਾਂ 'ਚ ਖੇਤ ਚੜੇ ਵੇ ਕਹਿੰਦਾ ਤੁਹਾਡੇ ਸਾਰਾ ਕੁਛ ਵੀ ਕਿੰਨੀ ਜਗ੍ਹਾ, ਤੈਨੂੰ
ਹੂੰ
ਰਿਕਾਰਡ 'ਚ ਆ ਸਾਰਾ ਰਕਬਾ,
ਦੱਸਣ ਦੀ ਲੋੜ ਨਹੀਂ, ਰਿਕਾਰਡ ਤੇ।
ਹੂੰ।
ਰਿਕਾਰਡ 'ਚ ਆ।
ਹਾਂ, ਉਹ ਤੈਨੂੰ ਕਹਿੰਦਾ ਜਦੇ ਉਹਨਾਂ ਦੱਸ ਦੇਣਾ ਵੀ ਇੰਨੇ ਭਾਈ ਇਹਦੀ ਔਸਤ ਕਿੱਲੇ ਦੀ ਨਿਕਲਦੀ ਹੈ, ਆਹ ਪੈਸੇ ਆ ਚੱਕ।
ਹੂੰ।
ਆ ਹੁਣ ਤੂੰ ਆਹ ਗੱਲ ਕਹੀ ਆ ਤੈਂ, ਹੁਣ ਤੂੰ ਐਂ ਹਿਸਾਬ ਲਾ ਲਾ ਤੁਸੀਂ, ਇੱਕ ਤਾਂ ਹੁੰਦਾ ਵੀ ਪਿੱਛੇ ਬਹੁਤ ਆ, ਤੁਸੀਂ ਤਾਂ ਹੈ ਹੀ ਨਹੀਂ ਰੇਸ 'ਚ ਨਹੀਂ ਹੈ,
ਹੂੰ ਹੂੰ ਹੈ ਹੀ ਨਹੀਂ, ਹੈ ਹੀ ਨਹੀਂ।
ਨਾ।
ਤੁਸੀਂ ਤਾਂ ਰੇਸ 'ਚ ਨਹੀਂ ਹੈ ਬਾਈ।
ਦੇਖ ਲੈ, ਮੈਂ ਤਾਂ ਗੱਲਾਂ ਸੁਣ ਕੇ ਹੈਰਾਨ ਹੈਗਾ ਵੀ ਸਪਰੇਅ ਕਹਿੰਦਾ ਜਿਹੜੀ, ਕਹਿੰਦਾ ਵੀ ਖੇਤੀ ਤੈਂ ਜਹਾਜ਼ਾਂ ਦੀ ਗੱਲ ਕਰੀ ਵੀ
ਹਾਂ ਔਰ
ਹੂੰ ਹੂੰ
ਜਹਾਜ਼ ਦਾ ਛਿੱਟਾ ਕਿਹਨੇ ਕਹਿੰਦਾ,
ਹੂੰ
ਹੂੰ।
ਉਹ ਕਹਿੰਦਾ ਸਾਡੇ ਹੁੰਦਾ ਉਹ ਵੀ ਜਿਹੜਾ ਕਹਿੰਦਾ ਰੇ ਵੀ ਕਹਿੰਦਾ ਦਵਾਈ ਵੀ ਗਿਰਦੀ, ਸਾਰਾ ਕੁਝ ਹੁੰਦਾ।
ਹਾਂ, ਕੈਲੀਫੋਰਨੀਆ ਦੇ ਵਿੱਚ।
ਹਾਂ,
ਹੂੰ।
ਸਾਰਾ ਕੁਝ ਹੁੰਦਾ
ਇੱਕ ਬੰਦਾ ਕੰਮ ਕਰ ਜਾਂਦਾ ਕਹਿੰਦਾ ਸਾਰਾ ਕੁਝ ਇੱਕੇ ਵੱਢ ਕੇ ਲੈ ਜਾਂਦਾ ਫਸਲ ਜਾਂ ਵੱਢਣ ਆਉਂਦਾ ਦਿਹਾੜੀ ਵਿੱਚ ਜਿਹੜੇ 70-80 ਕਿੱਲੇ ਆ, ਇੱਕ ਵਾਰੀ ਨਿਬੇੜ ਜਾਣੇ।
ਹਾਂ, ਦੇਖ ਲੈ ਤੂੰ
ਇੱਥੇ ਫਿਰ।
ਹਾਂ, ਇਹੋ ਜਿਹੇ ਕੰਮ ਹੈ। ਅਸੀਂ ਇੱਕ ਕਿੱਲੇ ਪਰੇ 10 ਦਿਨ ਉਹ ਰੋਲਦੇ ਨੇ, ਉਹ ਵੀ ਘਰਾਂ ਟਰਾਲੀਆਂ ਖੜੀਆਂ ਲੈ ਭਰੀਆਂ ਨਹੀਂ ਅੱਗੇ ਕਿਸੇ ਕੰਢੇ ਨਹੀਂ।
ਕੀ ਕੀ ਲੈ, ਉਹੀ ਤਾਂ ਹੈ।
ਉਹੀ ਗੱਲ ਆ ਨਾ,
ਹੂੰ
ਹੁਣ ਅਸੀਂ ਐਡੇ ਐਡੇ ਸਟੋਰ ਕਿੱਥੇ ਤੇ ਭਰਨੇ ਆ।
ਜੇ ਤੈਂ ਇਹਨੂੰ ਮੈਂ ਠੇਕੇ ਉਹ ਦੇ ਦਿੱਤੀ, ਜੇ ਕਹਿੰਦਾ 30 ਸਾਲ ਹੈ ਤੇਰੇ ਪਾਸ, ਜੇ 40 ਸਾਲ ਹੋ ਗਏ, ਤੂੰ ਇਹ ਨਹੀਂ ਹੈਗਾ ਵੀ ਕਬਜ਼ਾ ਕਰ ਲੂਗਾ। ਇੱਥੇ ਕਹਿੰਦੇ ਚੌਥੇ ਸਾਲੇ ਛਡਾ ਦੂ, ਇਹਦਾ ਕਬਜ਼ਾ ਹੋ ਜਾਊਗਾ।
ਹਾਂ,
ਕਹਿੰਦੇ ਇਹ ਕੰਮ ਹਾਂ, ਉਹ ਠੇਕੇ ਵਾਲੀ ਵੀ ਕਹਿੰਦਾ ਤੇਰੀ ਕੰਪਿਊਟਰ ਚੜੀ ਵੀ ਆ ਵੀ ਇਹ ਫਲਾਣੇ ਨੇ ਫਲਾਣੇ ਨੂੰ ਦਿੱਤੀ ਵੀ ਜ਼ਮੀਨ, ਇਹ ਉਹਦੇ ਪਾਸ ਠੇਕੇ ਰਿਕਾਰਡ ਆ ਸਾਰਾ,
ਕਬਜ਼ਾ ਨੂੰ ਉਹ ਬੂਟਾ ਨਹੀਂ ਲਾਉਣੇ ਨਾ, ਗੰਨਾ ਨਹੀਂ ਬੀਜਣਾ ਤਾਂ ਕਬਜ਼ਾ ਹੋ ਜਾਣਾ। ਹੂੰ ਸਾਰਾ ਰਿਕਾਰਡ ਆ ਉਹਨਾਂ ਕੋਲ, ਸਾਡਾ ਤਾਂ ਹੈ ਹੀ ਨਹੀਂ ਯਾਰ।
ਸਿਸਟਮ ਹੈ ਕੋਈ
ਸਿਸਟਮ ਹੈ।
ਸਾਡਾ ਹੂੰ ਹੂੰ ਹੋਰ ਹਾਂ
ਉੱਥੇ ਦੇ ਜਿਹੜੇ ਕੋਰਟ ਹੈ ਉਹ ਤਾਂ ਖਾਲੀ ਹੋਣੇ ਆ। ਇੱਥੇ ਦੇ ਕੋਰਟ ਦੇਖ ਲੈ ਤੂੰ, ਬੰਦਾ ਚੜਿਆ ਪਿਆ।
ਲੈ ਕੋਰਟ ਗਿਆ ਅਸੀਂ ਅੱਜ ਭਰ ਕੇ ਆਏ ਉੱਥੇ ਫਾਰਮ 'ਚ, ਸਾਨੂੰ ਪਤਾ ਵੀ ਕਿਆ ਹਾਲ ਆ ਉੱਥੇ, ਬੁਰਾ ਹਾਲ ਹੋਇਆ ਵਾ।
ਅੱਛਾ,
ਕੋਈ ਪ੍ਰਬੰਧ ਨਹੀਂ ਕਾਹੇ ਦਾ, ਕਿਸੇ ਨੂੰ ਪਾਣੀ ਪੀਣ ਨੂੰ ਨਹੀਂ ਹੈਗਾ ਉੱਥੇ।
ਹੂੰ।
ਨਹੀਂ ਮਾਸੜ, ਜਿਹੜਾ ਹੁਣ ਕੈਂਡੀਡੇਟ ਭਰਦਾ ਕਾਗਜ਼, ਉਹਦੀ ਕੋਈ ਗਵਾਹੀ ਵੀ ਦੇਣੀ ਪੈਂਦੀ?
ਇਹ ਦੇ ਕੇ ਆਏ ਆ।
ਹਾਂ, ਦੋ ਬੰਦੇ ਗਵਾਹ ਚਾਹੀਦੇ ਆ।
ਅੱਛਾ,
ਜੇ ਪੰਚ ਖੜਦਾ ਉਹਦੇ ਵੀ ਦੋ, ਸਰਪੰਚ ਖੜਦਾ ਉਹਦੇ ਵੀ ਦੋ।
ਨਹੀਂ, ਜੇਕਰ ਆਪਾਂ ਜ਼ਮੀਨ, ਜੇਕਰ ਕਿਸੇ ਦੀ ਨਾ ਆਪਣਾ ਜ਼ਮਾਨਤ ਕਰਾਉਂਦੇ ਆ, ਫਰਦ ਲਾਉਣੀ ਪੈਂਦੀ ਜ਼ਮੀਨ ਦੀ, ਉਹ ਹਿਸਾਬ ਹੈ ਸਿਸਟਮ
ਨਹੀਂ, ਹੋਰ ਫਰਦ ਨਹੀਂ ਹੈਗੀ, ਆਧਾਰ ਕਾਰਡ ਹੈ, ਵੋਟਰ ਕਾਰਡ ਹੈ ਖੈਰ।
ਵੀ ਮੈਂ ਨੀ ਇਹ ਬੰਦੇ ਦੀ ਜ਼ਿੰਮੇਵਾਰੀ ਲੈਂਦਾ ਵੀ ਜਾਂ ਕ੍ਰਿਮੀਨਲ ਕੇਸ ਨਹੀਂ ਇਹਦੇ ਉੱਪਰ, ਇਹਦਾ ਚਾਲ ਚੱਲਣ ਠੀਕ ਆ ਹੈ।
ਹਾਂ, ਉਹ ਤੇਰੇ, ਹਾਂ, ਉਹਦੇ ਵਿੱਚ, ਹਾਂ, ਉਹਦੇ ਵਿੱਚ ਤੇਰਾ ਫੋਟੋ ਵੋਟਰ ਕਾਰਡ ਦੀ ਸੂਚੀ ਲੱਗੀ ਵੀ ਗੱਲ, ਲਿਸਟ
ਇਹੀ ਹੁੰਦੀ ਆ ਗਵਾਹੀ। ਹੂੰ।
ਅੱਛਾ ਅੱਛਾ।
ਵੀ ਆਹ ਫੋਟੋ ਆ ਬੰਦੇ ਦੀ ਹੈਗਾ ਉਹਦਾ। ਬਹੁਤ 30 ਕਿਸਮ ਦੇ ਕਾਗਜ਼ ਲੱਗਦੇ ਗੱਲ, 30 ਕਿਸਮ ਦੇ, 1 ਨੰਬਰ, 2 ਨੰਬਰ, 3 ਨੰਬਰ ਕਰਕੇ 30 ਤੱਕ ਲਿਖੇ ਹੋਏ ਸਾਰਿਆਂ ਨੇ।
ਨਹੀਂ ਫਿਰ
ਲੈ ਚੁੱਲ੍ਹੇ ਟੈਕਸਾਂ ਤੇ ਲੈ ਕੇ ਜਿਹੜੇ ਹੁਣ ਕਈ ਵਿੱਚ ਚੁੱਲ੍ਹਾ ਟੈਕਸ ਗੋਹਾਂ ਦੇ ਵੀ
ਅੱਛਾ। ਹੂੰ
ਅੱਛਾ
ਕਟਾਈ ਫਿਰਦੇ ਆ, ਉਹ ਹੈਗਾ ਕੈਂਡੀਡੇਟ ਦਾ ਹੀ,
ਹੂੰ। ਅੱਛਾ
ਅੱਛਾ।
ਗੋਹਾਂ ਦਾ ਲੋੜ ਨਹੀਂ ਹੈਗੀ।
ਅੱਛਾ।
ਆਪਣੇ ਤਾਂ ਆਧਾਰ ਕਾਰਡ ਲੱਗਦਾ, ਵੋਟਰ ਕਾਰਡ ਲੱਗਾ ਬਸ,
ਆਪਣੇ ਕਿੰਨੇ ਕਿਆ ਸੁਰ ਲੱਗਦਾ ਵੀ ਕਿੰਨੇ ਕੁ ਜਾਣੇ ਖੜੇ ਆਪਣੇ?
ਹਲੇ ਕੋਈ ਸੁਰ ਨਹੀਂ ਲੱਗਿਆ ਹੈਗਾ।
ਹੈ,
ਉੱਥੇ ਤਾਂ ਮੈਨੂੰ
ਇਹ ਕਿਹੜੇ ਇਕੱਠੇ ਗਏ ਆ ਨਾ ਸੀਪੇ?
ਅੱਜ ਕਲੀਅਰ ਹੋ ਜਾਊਗਾ।
ਉੱਥੇ ਇਕੱਠ ਤਾਂ ਹੋਣਾ ਚਾਹੀਦਾ, ਜਾਣੀ ਉੱਥੇ ਆਪਾਂ ਕੋਈ ਬਹੁਤ ਨਹੀਂ ਦਿਖੇ, ਆਪਣੇ ਦਿਖੇ ਚਾਰ ਕੁ ਜਿਹੜੇ ਅਸੀਂ ਗਏ ਤੇ ਭਰਾਉਣ,
ਹਾਂ,
ਹੂੰ।
ਬਾਕੀ ਲੇਟ ਜਾਈ ਜਾਣਾ, ਅੱਗੇ ਅੱਗੇ ਪਿੱਛੇ ਜਾਈ ਜਾਣਾ।
ਅੱਗੇ ਪਿੱਛੇ ਜਾਈ ਜਾਣਾ।
ਵਾਪਸੀ 7 ਤਰੀਕ ਨੂੰ।
7 ਤਰੀਕ ਨੂੰ ਹੈ, ਮੈਨੂੰ ਲੱਗਦੇ ਨਹੀਂ ਜਿਹੜੇ ਹਿਸਾਬ ਨਾਲ ਅੱਜ ਕਾਗਜ਼ 'ਚ ਗਏ ਵੇ ਉੱਥੇ ਵੀ ਭਰ ਦੂੰਗੇ।
4 5 6 7। ਹਾਂ
ਹੂੰ।
ਧੱਕਾ ਹੀ ਬਹੁਤ ਪੈਂਦਾ। ਪਹਿਲਾਂ ਅਸੀਂ ਗਏ ਜਦ ਅਸੀਂ ਹਿਸਾਬ ਦੇ
ਫਿਰ ਤੇਰੇ ਹਿਸਾਬ ਨਾਲ ਤਰੀਕ ਅੱਗੇ ਕਰੂੰਗਾ।
ਹਾਂ ਵੀ ਉੱਥੇ ਗਲੀ 'ਚ ਲਖਣੇ ਦੱਸਦਾ ਰਿਹਾ, ਭਰੇ ਗਈ ਜਾਵੇਂ ਲੱਗ ਗਿਆ।
ਹਾਂ। ਹੂੰ
ਅੱਛਾ।
ਥੱਲੇ ਪੁਲਿਸ ਵਾਲਿਆਂ ਨੇ ਰੋਕੇ, ਉੱਪਰ ਚੜ੍ਹਨੇ ਜਿੱਥੇ ਰੋਕੇ ਵੇ ਉੱਥੇ ਨਾ ਬੜੀ ਸਭਾ ਮੰਗਣ ਇਕੱਠ ਹੋ ਗਿਆ ਪਿੱਛੇ, ਐਂ ਜਾਮ ਲੱਗ।
ਹੂੰ ਹੂੰ।
ਨਹੀਂ, ਇੱਧਰ ਤਾਂ ਨਹੀਂ ਹੈਗਾ ਕਿਤੇ ਆਪਣਾ ਜਾਂ ਪਟਵਾਰਖਾਨੇ ਨੀ ਜਾਂਦੇ ਕਦੇ ਉਹਨੂੰ?
ਕਾਲਜ ਦੇਖਿਆ ਹੋਣਾ, ਕਾਲਜ ਦੇ ਮੂਹਰੇ ਹੋਸਟਲ ਹੁੰਦਾ ਜਿਹੜਾ ਲਾਇਬ੍ਰੇਰੀ ਉੱਥੇ ਹੈ, ਹੋਸਟਲ 'ਚ ਹੈ, ਉਹਦੇ 'ਚ ਭਰ ਹੁੰਦੇ ਆ।
ਹਾਂ ਹਾਂ, ਹੈਗਾ। ਅੱਛਾ, ਉੱਥੇ ਆ, ਉਹਦੇ ਚ ਭਰ ਹੁੰਦੇ ਆ।
ਹੋਸਟਲ ਲਿਖਿਆ ਹੋਇਆ ਜੀ, ਹੋਸਟਲ ਚ ਲਿਖਿਆ ਹੋਇਆ।
ਹਾਂ, ਬਾਹਰ ਬਿਠਾਲੇ ਵੀ ਆ, ਜਿਹੜਾ ਵਿੱਚ ਗਰਾਊਂਡ ਜਿਹਾ ਉਹਦੇ 'ਚ ਬਿਠਾਲੇ ਵੀ, ਹਲੇ ਪਿਛਲੇ ਗਰਾਊਂਡ ਦਾ ਉਹ ਨਹੀਂ।
ਸਮਝ ਗਿਆ ਸਮਝ।
ਤੂੰ ਹੋਰ ਦੇਖ ਕਿੰਨਾ ਤਕੜਾ ਗਰਾਊਂਡ ਹੈ, ਉਹ ਗੇਟ ਖੋਲ ਕੇ ਉਹਨਾਂ ਨੂੰ ਗੱਡੀਆਂ ਪਿੱਛੇ ਖੜਾਉਣੀਆਂ ਚਾਹੀਦੀਆਂ।
ਪਿੱਛੇ ਤਾਂ ਬਹੁਤ ਤਕੜਾ ਗਰਾਊਂਡ ਆ। ਹਾਂ, ਕਾਲਜ ਗਰਾਊਂਡ। ਹਾਂ।
ਹੂੰ
ਰੋਡ ਜਾਮ ਕਰਿਆ ਵਾ, ਮੋਟਰਸਾਈਕਲ ਗੱਡੀਆਂ ਸਾਰੇ ਸੜਕ ਵੱਲ ਆਈਆਂ, ਗੇਟ ਹੀ ਜਾਮ ਕਰ ਖੋਲੇ ਨਹੀਂ।
ਲੈ ਤਾਂ ਗਲਤੀ ਆ ਫਿਰ। ਹਾਂ ਠੀਕ ਆ, ਉੱਥੇ ਬਾਈ ਕ੍ਰਿਕਟ ਦੇ ਮੈਚ ਹੁੰਦੇ ਆ, ਪਿੱਚ ਕੋਲ ਨਾ ਖੜਾਉਣ ਦੋ।
ਹਾਂ, ਪਿੱਚ ਕੋਲ ਨਾ ਖੜਾਉਣ, ਉੱਥੇ ਰੋਕ ਲੈਣ, ਉੱਧਰ
ਹੈਂ,
ਹੂੰ, ਬਹੁਤ ਬੜਾ ਗਰਾਊਂਡ ਉਹਦਾ ਯਾਰ।
ਰੱਸੀ ਲਾ ਦੇਣ।
ਲੈ ਉਹ ਤਾਂ ਹੋਊਗਾ ਮੈਂ ਕਹਿੰਦਾ 5 ਕਿੱਲਿਆਂ 'ਚ ਤੇ ਵੱਧੇ ਹੋਊਗਾ ਮਤਲਬ।
ਵੱਧ ਹੋਊਗਾ ਤਾਂ ਯਾਰ ਵੀ ਬਹੁਤ ਬੁਰਾ ਹਾਲ ਹੈ, ਸਿਸਟਮ ਹਿੱਲਿਆ ਵਾ ਬਾਈ।
ਹਾਂ।
ਹਾਂ,
ਬਾਕੀ ਕਹਿੰਦੇ ਵੀ ਤੇ ਸਰਕਾਰ ਚੱਲਣੀ, ਪਹਿਲਾਂ ਪਹਿਲਾਂ ਸਾਲ ਕੁ ਸਾਨੂੰ ਲੱਗਦਾ ਤਾਂ ਵੀ ਚਲਾਊਗਾ ਜਿਹੜੇ ਹਿਸਾਬ ਨਾਲ ਲੱਗਾ ਕੰਮ ਕਰ,
ਪਰ ਹੁਣ ਸਾਨੂੰ ਭਰੋਸਾ ਹੋ ਗਿਆ।
ਹੂੰ
ਹੁਣ ਨਹੀਂ, ਖਤਮ ਹੈ ਕੰਮ ਇਹਦਾ,
ਹੂੰ।
ਹੂੰ।
ਹੁਣ ਨਹੀਂ, ਹੁਣ ਚੱਲਣਾ ਨਹੀਂ ਕੰਮ।
ਹੁਣ ਤੁਸੀਂ ਐਂ ਵੀ ਦੇਖ ਲਿਓ, ਤੁਹਾਨੂੰ ਗੰਨੇ 'ਚ ਵੀ ਨਾ ਤੰਗ ਕਰਨਾ।
ਹਾਂ, ਵੀ ਇਹਦੇ ਵਾਸਤੇ ਦਾ ਕੰਮ ਹੈ ਨਹੀਂ
ਜਿਹੜੀ ਵੜਕ ਹੈਗੀ ਸੀ ਇਹਨੇ ਮਾਰ ਲਈ ਬਸ। ਚਲੋ ਕੋਈ ਨਹੀਂ।
ਵੀ ਵੜਕ ਬਾਈ ਕੁਛ ਨਹੀਂ, ਇਹਦਾ ਸਿਸਟਮ ਕੋਈ ਹੋਰੇ ਚੱਲੇ ਨਾ ਫੇਰ।
ਹੂੰ। ਚੱਲੀ। ਹੂੰ।
ਸਰਕਾਰ ਨੂੰ ਹਿੱਲਣੇ ਨੀ ਦਿੰਦੇ ਕਿਸੇ ਪਾਸੇ ਨੂੰ।
ਹਿੱਲਣੇ।
ਹੈ, ਜੇ ਮਾੜਾ ਕੋਈ ਕੰਮ ਉਹ ਕਰ ਲੈਂਦਾ, ਅਗਲਾ ਦੂਆ ਧਰਨਾ ਲਾ ਦਿੰਦਾ, ਤੀਆ ਧਰਨਾ ਲਾ ਦਿੰਦਾ।
ਹਾਂ ਹਾਂ। ਉਹ ਨਹੀਂ, ਉਹ ਨਹੀਂ, ਸਭ ਕੁਝ ਚੱਲਦਾ ਏ ਦੇਸ਼ 'ਚ।
ਉਹ ਆਹ ਮੰਡੀਆਂ ਦਾ ਇੰਨਾ ਬੁਰਾ ਹਾਲ ਹੋਇਆ ਨਹੀਂ ਕਦੇ।
ਅਨਾਜ
ਨਹੀਂ, ਮੰਡੀਆਂ ਤਾਂ ਨਹੀਂ ਹੋਇਆ, ਇਹ ਤਾਂ ਗੱਲ ਸਹਿਮਤ ਆਪਾਂ।
ਹਾਂ,
ਸਿਪੇ ਜੇ ਕੋਈ ਜੂੰਦਾ ਏ ਤਾਂ ਹੀ ਕੋਈ ਕਰੂਗਾ, ਅਨਾਜ ਬਿਨਾਂ ਥੋੜਾ ਸਰਨਾ ਨਹੀਂ ਹੈ।
ਨਹੀਂ
ਚੱਲ ਇੱਕ ਅੱਧੀ ਦਿਨ ਹੜਤਾਲ ਕਰ ਲਈ, ਜਦੇ ਖੁੱਲ ਜਾਂਦੀ ਹੈ।
ਹਾਂ, ਇੱਕ ਅੱਧੇ ਦਿਨ ਹੁੰਦੀਆਂ ਅੱਗੇ ਵੀ ਇੱਕ ਅੱਧਾ ਦਾ ਦੋ।
ਨਹੀਂ, ਕਿਆ ਗੱਲ ਵੀ ਸੈਂਟਰ ਨੇ ਇਹਨਾਂ ਨੂੰ ਬਾਂਹ ਫੜਾਉਂਦੀ।
ਖਬਰੇ ਕਿਆ ਨਹੀਂ ਬਾਹਰ ਸੈਂਟਰ ਕਹਿੰਦੇ ਝੰਡੀ ਕਹਿੰਦੇ ਪੰਜਾਬ ਸਰਕਾਰ ਕਰਦੀ ਸਾਰੀ।
ਯਾਰ ਕੱਲ ਮੈਂ ਆੜਤੀ ਨੂੰ ਫੋਨ ਕਰਿਆ ਤਾ ਸੀਪੇ, ਉਹ ਕਹਿੰਦਾ ਵੀ ਸੈਲਰ ਵਾਲੀ ਜਗ੍ਹਾ ਹੋਰ ਮੰਗਦੇ ਆ।
ਹਾਂ। ਅੱਛਾ।
ਵੀ ਉਹ ਜਗ੍ਹਾ ਨਹੀਂ, ਉਹ ਕਹਿੰਦੇ ਸਾਨੂੰ 12ਵੇਂ ਮਹੀਨੇ ਤੱਕ ਜਗ੍ਹਾ ਦੇ ਦਿਓ।
ਹਾਂ।
ਇਹ ਦਿੰਦੇ ਨਹੀਂ ਹੈ, ਪਤਾ ਨਹੀਂ ਕਿਆ ਸੀਨ ਆ, ਵੀ ਚੌਲ ਜ਼ਿਆਦਾ ਏ।
ਅੱਛਾ।
ਐਕਣਾ ਕੋਈ ਰੌਲਾ ਇਹਨਾਂ ਦਾ <coughs> ਮੰਡੀ ਵਾਲਿਆਂ ਦਾ।
ਉਹ ਦੇਖਿਆ ਮੀਂਹ ਚ ਕਿਤਨਾ ਬੋਰੀਆਂ ਖਰਾਬ ਹੋਈਆਂ ਮੇਰੇ ਸੈਲਰਾਂ ਦੀਆਂ ਹੈ।
ਉਹ ਕਹਿੰਦੇ ਵੀ ਬੋਲੀ, ਉਹ ਜਿਹੜਾ ਹੁਣ ਕੋਈ ਅਫਸਰ, ਉਹ ਕਹਿੰਦੇ ਵੀ ਮਾਰਕੀਟ ਕਮੇਟੀ ਵਾਲੇ ਕਹਿੰਦੇ ਬੋਲੀ ਦਰੋ ਘਰੋਂ, ਪਰ ਭਰੀਏ ਕਿਹਦੇ ਨਾਂ ਦੀ, ਕਰੀਏ ਕਿਹਦੇ ਨਾਂ ਦੀ, ਕੋਈ ਚੱਕਣੇ ਨੂੰ ਮੰਨਦਾ ਤਾਂ ਹੈ ਨਹੀਂ।
ਹੂੰ।
ਬੋਲੀ ਵੀ ਕਿਸੇ ਨਾਂ ਦੀ ਹੁੰਦੀ ਆ।
ਹੁਣ ਮੈਂ ਕਹਿੰਦਾ ਅੱਜ ਦਾ ਦਿਨ ਕੱਢ ਲਾ, ਕੱਲ ਨੂੰ ਜੇ ਨਾ ਹੋਇਆ ਕੁਛ, ਕੱਲ ਨੂੰ ਮੰਡੀਆਂ 'ਚ ਜੀਰੀ ਜਾਣ ਲੱਗ ਜਾਣੀ।
ਹੂੰ।
ਹੁਣ ਮੇਰੇ ਵਰਗਾ ਤਾਂ ਘਰਾਂ ਤਾਰ ਲੂਗਾ।
ਤੈਂ ਮੰਡੀ ਦੇਖੀ ਜਾਵੇ।
ਭਰੀ ਵੀ ਹੋਣੀ।
ਭਰੀ ਪਈ ਆ, ਹੋਰ ਜਾਣ ਲੱਗ ਜਾਣੀ।
ਫੇਰ ਤੂੰ ਕਾਹਦੇ ਕਹਿੰਦਾ ਜੀਰੀ ਜਾਣ ਲੱਗ ਜੀ, ਮੰਡੀ ਤਾਂ ਭਰੀ ਵੀ ਜਗ੍ਹਾ ਹੈ ਹੀ ਨਹੀਂ ਗਈ ਇਹਨਾਂ ਨੂੰ।
ਤੂੰ ਮੇਰੀ ਗੱਲ ਹੀ ਸਮਝ ਹੁਣ।
ਆਲਾ ਘਰਾਂ ਨਾਲ ਤਾਂ ਉੱਥੇ ਠੀਕ ਆ।
ਜਿੱਕਣਾ ਹੁਣ ਮੈਂ ਘਰਾਂ ਤਾਰੀ ਹੋਈ ਆ, ਜੱਗੇ ਦੀ ਘਰਾਂ ਖੜੀ ਆ, ਇਹ ਅੱਜੇ ਖੜਾ ਲੂੰਗਾ ਬਸ, ਕੱਲ ਨੂੰ ਤਾਂ ਉੱਥੇ ਜਾਣੀ ਆ ਇਹ।
ਹਾਂ, ਤਾਰੂੰਗਾ ਉੱਥੇ ਕਿਸੇ ਢੇਰੀ ਵੀ ਜਾ ਕੇ, ਜਗ੍ਹਾ ਦੀ ਤਾਰੂੰਗਾ, ਜਗ੍ਹਾ ਹੋਊਗੀ, ਜਗ੍ਹਾ ਹੀ ਨਹੀਂ ਉੱਥੇ ਹੈਗੀ।
ਹੈ ਨਹੀਂ ਜਗ੍ਹਾ ਕਹਿੰਦਾ।
ਅੱਛਾ,
ਹਾਂ, ਸਾਰਾ ਭਰਿਆ ਉੱਥੇ।
ਜੱਗੂ ਨਾਲ ਜਿਹੜਾ ਮੂਹਰੇ ਉਹ ਵੀ ਭਰ ਜਾਣਾ।
ਨਾ ਮੈਂ ਚਮਕੌਰ ਦੀ ਗੱਲ ਤੁਸੀਂ ਰੋਪੜ ਦੀ ਕਰਦੇ ਆ।
ਜੱਗੂਰਾਂ ਦੇ ਮੂਹਰੇ ਜਿਹੜਾ ਉਹ ਵੀ।
ਮੈਂ ਤਾਂ ਰੂਪ ਚਮਕੌਰ ਦੀ ਗੱਲ ਕਹਿੰਦਾ, ਚਮਕੌਰ ਦੀ ਦਿਖਾਉਂਦਾ, ਕੱਲ ਪੱਤਰਕਾਰ ਦੀ ਫੋਟੋ ਲੱਗੀ, ਪੱਤਰਕਾਰ ਨੇ ਲਾਇਆ ਵਾ ਸਾਰਾ ਕੁਝ।
ਉਹ ਠੀਕ ਆ। ਅੱਛਾ।
ਤੇਰਾ ਨਾਂ ਕਿਆ
ਹਾਂ
ਹੂੰ ਹੂੰ
ਦਲਵੀਰ, ਚਮਕੌਰ ਵਾਲੀ ਮੰਡੀ ਵੀ ਰੋਪੜ ਵਾਲੀ ਮੰਡੀ ਜਿਹੜੀ ਉਹ ਆ।
ਹਾਂ,
ਹਾਂ, ਇਹ ਤਾਂ ਹੈ। ਨਾ ਮੈਂ ਰੋਪੜ ਨਹੀਂ ਮੈਨੂੰ ਪਤਾ, ਮੈਂ ਚਮਕੌਰ ਦੇਖੀ ਤੀ
ਹਾਂ
ਤੈਨੂੰ ਚਮਕੌਰ ਜਗ੍ਹਾ
ਆਹੋ,
ਪਰਸੋਂ, ਟਾਮੀ ਟੱਲੀ ਢੇਰੀ ਦੀ।
ਮੈਂ ਪਰਸੋਂ ਦੀ ਗੱਲ, ਹੁਣ ਦੇਖ ਜਾ ਕੇ ਉੱਥੇ ਕਿਆ ਬਣਿਆ, ਪਤਾ ਨਹੀਂ ਹੈਗਾ।
ਆਹੋ, ਰੋਜ਼ ਵਧਣੀ ਹੈ ਕੰਮ।
ਵਧਣੀ ਆ।
ਫਿਰ ਇਹਨਾਂ ਨੇ ਜਿਹੜਾ ਗੂਲਾ ਜਿਹਾ ਲੱਗ ਜਾਣਾ ਨਾ, ਫਿਰ ਟੁੱਟਣਾ ਹੀ ਨਹੀਂ ਇਹਨਾਂ ਤੇ।
ਹਲੇ ਇੱਕ ਮੁੱਚ ਮੋਚਰ ਦਾ ਉਡਾਇਆ ਵਾ ਇਹਨਾਂ ਨੇ।
17 ਕਹਿੰਦੇ।
ਹਾਂ, ਜਿਹੜੀ ਯਾਰ ਹੁਣ ਗਰੀਬੀ ਫਸਲ ਹੈ, ਜੇ ਜ਼ਿਮੀਂਦਾਰ ਨਹੀਂ ਵੱਢਦਾ ਉਹ ਖਤਮ ਹੁੰਦੀ ਹੈ।
ਤਾਂ ਵੀ ਖਤਮ ਆ।
ਹੂੰ
ਜੇ ਹੁਣ ਵੱਢਦੀ ਹੈ ਉਹਦਾ ਤਾਂ ਹਲੇ ਸੁਕਾਉਣੀ ਵੀ ਪੈਣੀ ਮਾੜੀ ਮੋਟੀ ਉਹ।
ਪਹਿਲਾਂ ਦੇਖ ਮਾਸੜ, 20 ਤਰੀਕ ਤੇ ਲੈ ਕੇ 30 ਤਰੀਕ ਤੱਕ ਰੱਬ ਬੇਸ ਪਿਆ ਰਿਹਾ, ਐਨ ਰੱਬ ਨੇ ਰੱਜ ਕੇ ਕਰਿਆ ਕੰਮ,
ਹਾਂ, ਐਂ ਤਸੱਲੀ ਕਰਾ
ਹੂੰ
ਐਨ ਤਸੱਲੀ ਕਰਾਈ ਕਿ ਨਹੀਂ, ਜਿਹਦੀ ਸਾਰੀਆਂ ਗੇਰਤੀਆਂ ਆ।
ਸਾਰੇ ਵੀਰ
ਹੁਣ 1 ਤੇ ਲੈ ਕੇ 10 ਤੱਕ ਇਹਨਾਂ ਨੇ ਗਲ ਪੈਣਾ ਸਾਡੇ।
ਹੂੰ।
ਤੂੰ ਦੇਖ ਲਈ ਕਿਆ ਕਿਆ ਹੁੰਦਾ ਗਾਹਾਂ ਗਾਹਾਂ ਗਾਹਾਂ, ਹਾਲਾਤ ਮਾੜੇ ਹੀ ਆਉਂਦੇ ਆ।
ਹਾਲਾਤ ਮਾੜੇ ਹੀ ਆਉਂਦੇ ਜਾਂਦੇ ਗਾਹਾਂ ਗਾਹਾਂ
ਮਾੜੇ।
ਹੂੰ
ਵੀ।
ਅੱਗੇ
ਆਪੇ ਦੇਖ ਲਓ, ਫਸਲ ਬਦਲ ਕੇ ਮਾੜੀ ਮੋਟੀ ਬਦਲਿਆ ਕਰੋ।
ਹਾਂ,
ਹੁਣ ਮੈਂ ਬੀਜਿਆ ਹੀ ਬਾਜਰਾ ਬੂਜਾ, ਬੂਟੇ ਲਾ ਤੇ ਬਾਜਰਾ ਕਰਿਆ, ਮੈਂ ਕਹਿੰਦਾ ਧਾਨਾਂ ਜਿਹੜਾ ਵਧੀਆ ਰਹਿ ਗਏ ਕਿੱਲੇ ਹੈ, ਇੰਨੇ ਦਾ ਹੋ ਗਿਆ।
ਮਾਸੜ ਵਾਲਾ ਕੰਮ ਲੋਟ ਨਹੀਂ ਯਾਰ। ਮੈਂ ਕਹਿੰਦਾ ਮਾਸੜ 50 60 ਹਜ਼ਾਰ ਦਾ ਹੋ ਗਿਆ ਫੇਰ ਕਿੱਲੇ ਚੋਂ।
ਯਾਰ ਕਿੱਦਾਂ
ਹੁਣ ਤੂੰ ਦੇਖ ਲੈ, ਮੈਨੂੰ ਪਹਿਲੇ ਵੀ ਤੇ 42,000 ਬਚ ਗਿਆ ਤਾਂ ਖਰਚਾ ਕੱਢ ਕੇ ਸਾਰਾ 42 ਆਪਣਾ ਬਚ ਗਿਆ ਦਾ ਆ, ਹੁਣ
ਹੂੰ
ਮਾਸੜ, ਤੂੰ ਗੱਲ ਨਹੀਂ ਸਮਝਿਆ।
25 25 ਹੁਣ ਬਚ ਗਿਆ।
ਤੂੰ ਕਹਿੰਦਾ ਬਦਲ ਲਵੇ,
ਹੂੰ
ਹੂੰ।
ਬਦਲਦਾ ਅਗਲਾ ਲਾਉਂਗਾ। ਜਿਹੜੀ ਚੀਜ਼ ਵੀ ਕਹਿੰਦੇ ਐਮਐਸਪੀ ਦਊਂਗੇ, ਉਹ ਚੱਕਦੇ ਨਹੀਂ। ਫਿਰ ਪ੍ਰਾਈਵੇਟ ਆਉਂਦੇ ਆੜਤੀ, ਉਹ ਤੇਰੀ ਸਟਾਰਟ ਹੀ ਕਰਦੇ 3000 ਤੇ ਕਰਦੇ ਆ, 4000।
ਉਹ ਐਮ ਐਸ ਵੀ ਨਹੀਂ ਆਹੀ ਜੇ ਫਸਲ ਬੀਜੀ ਜਾਵਾ, ਚਾਰਾ ਚੂਰਾ ਚ ਮੱਕੀ ਮੁੱਕੀ ਬੀਜ ਲਈ, ਮੱਕੀ ਬਥੇਰੀ ਗਿੱਲੀ ਉਹ ਵਿਕੀ ਗਈ ਹੈ ਇੱਥੇ 17 1800 ਨੂੰ, ਸਮਝਿਆ?
ਮਾਸੜ ਉਹ ਤਾਂ ਠੀਕ ਹੈ ਤੇਰੀ ਗੱਲ, ਜਿਹਦੇ ਕੋਲ ਜ਼ਿਆਦਾ ਜ਼ਮੀਨ ਆ ਉਹ ਕਿਆ ਕਰੂੰਗਾ?
ਜਿਹੜੇ ਡੰਗਰਾਂ ਡੁੰਗਰਾਂ ਦੇ ਫਸਲਾਂ ਦੇ ਪੈਂਦਾ, ਇਹ ਜਿਹੀ ਚੀਜ਼ ਆਪਣੇ ਕਰਨੀ ਪੈਂਦੀ।
ਜ਼ਿਆਦਾ ਜ਼ਮੀਨ ਵਾਲਾ ਕਿਆ ਕਰੂੰਗਾ? ਮੈਂ ਤੇਰੀ ਗੱਲ ਨਾਲ ਸਹਿਮਤ ਆ।
ਉਹ ਆਹ ਜ਼ਿਆਦਾ ਵਾਲਾ ਦਾ ਔਖਾ ਫਿਰ।
ਇਹਦਾ ਨਾ ਸੀ ਭੇਜ ਕਿਤੇ 3-4 ਸਾਲਾਂ ਨਾ ਚੌਲ ਲੱਗੇ, ਕਣਕ ਬੀਜੋ ਆਪਣੇ ਜੋਗੀਓ, ਵੇਚਣ ਵਾਲਾ ਕੰਮੇ ਬੰਦ ਕਰੋ। ਫੇਰ ਦੇਖੀ ਇਹੀ ਮੰਤਰੀ ਇਹੀ ਸਾਰੇ ਭੱਜੇ ਫਿਰਦੇ।
ਮੋਦੀ ਨੇ 3200 ਨੂੰ ਯੂਰਪ ਤੇ ਖਰੀਦੀ ਆ ਆ ਪਿਛਲੇ ਸਾਲ।
ਹਾਂ, ਫੇਰ
ਪੰਜਾਬ ਤੇ ਕਹਿੰਦੇ ਨਹੀਂ ਖਰੀਦੀ ਵੀ ਜੇ 3200 ਰੇਟ ਦੇ ਦਿੱਤਾ ਇਹਨਾਂ ਨੇ, ਦਿੱਲੀ ਨੂੰ ਫੇਰ ਕੂਚ ਕਰ ਦੇਣਾ।
ਹੂੰ ਹਾਂ ਹਾਂ, ਸਕੀਮੀ ਆ।
ਬੰਨੋ ਰੇਟ 3200। ਮੋਦੀ ਸਕੀਮੀ ਆ, ਉਹਨੇ ਯੂਰਪ ਤੇ ਮੰਗਾਈ ਆ।
ਹਾਂ ਹੂੰ
ਹੁਣ ਯੂਰਪ ਤੇ ਆਈ ਆ ਹੈ, ਟਰਾਂਸਪੋਰਟ ਦਾ ਕਿੰਨਾ ਖਰਚਾ ਪਿਆ? ਤਾਂ 3200 ਨੂੰ ਥੋੜੀ ਪਹੁੰਚੀ ਆ, ਕਿੰਨਾ ਖਰਚਾ ਪਿਆ।
ਹੋਰ ਉਹ ਨੀ। ਹੂੰ ਹੂੰ
ਤਾਂ ਪੰਜਾਬ ਤੇ ਨਹੀਂ ਲੈ ਸਕਦਾ ਤਾਂ ਉਹ ਕਾਹਦੇ ਲੈਂਦਾ ਵੀ ਪੰਜਾਬ ਦੇ ਟਰੇਲੇ ਚੱਕ ਕੇ ਫਿਰ ਦਿੱਲੀ ਆ ਜਾਣਾ ਵੀ ਬੰਨੋ ਸਾਡਾ ਰੇਟ ਇੰਨਾ।
ਜੇ ਹੂੰ ਫੇਰ ਪਹੁੰਚ। ਹਾਂ,
ਯੂਰਪ ਦੇ ਤਾਂ ਲੈ ਲਈ ਉਹਨੇ।
ਚਲੋ ਬਾਈ, ਇਹ ਤੇ ਅੱਜ ਦਾ ਉਹ ਅੱਜ ਵੀ ਬਾਈ ਲੱਗਦਾ ਨਹੀਂ ਕੁਝ ਬਣੂਗਾ।
ਹੂੰ।
ਬਾਕੀ 4 ਤਰੀਕ ਗਈ ਅੱਜ, ਗਈ ਉਹ ਬਸ 12 ਤਾਂ ਵੱਜ ਗਏ ਆ।
ਬਾਕੀ ਭਾਈ ਹਾਂ ਬਣੀ ਗੱਲਬਾਤ ਦੱਸਿਆ ਕਿ ਜਿਹੜੀ ਅਪਡੇਟ ਹੋਈ ਤੁਹਾਨੂੰ ਸਾਰੀ ਵੀਡੀਓ ਦੇ ਵਿੱਚ।
ਅਪਡੇਟ।
ਬਾਕੀ ਬਾਈ ਅੱਜ ਤੇ ਤੇਜ਼ ਹੋ ਜਾਣਾ ਬੰਦਿਆਂ ਨੇ
ਹੂੰ।
ਹਾਂ, ਬਸ ਜਿਹੜੀ ਹੁਣ ਬੰਦਾ ਸਹਿਣ ਕਰ ਸਕਦਾ ਤਾਂ ਕਰ ਲਿਆ ਕੰਮ।
ਵੀ ਜਿਕਣਾ ਪਿੰਡਾਂ ਦੇ ਵਿੱਚ ਨਾ ਕੰਮ ਭਖ ਜਾਣਾ ਘਰੋਂ ਘਰੀ ਲੋਕਾਂ ਨੇ ਹੁਣ ਆਪਣੀ ਵੋਟ ਮੰਗਣ ਤੁਰ ਪੈਣਾ।
ਹੂੰ, ਹਾਂ, ਹਾਂ, ਆਹ ਵੋਟਾਂ ਵਾਲਾ ਵੀ ਚੱਲ ਪੈਣਾ ਅੱਜ।
ਵੋਟਾਂ ਵਾਲਾ।
ਵੋਟਾਂ ਵਾਲਾ ਵੀ ਹਾਂ।
ਅੱਜ ਪੱਕਾ ਹੋ ਜਾਣਾ ਕੰਮ, ਨੀਂਹ ਪੱਥਰ, ਕੌਣ ਖੜਿਆ ਕੌਣ ਨਹੀਂ।
ਹਾਂ। ਇੱਕ ਬਾਈ ਕਹਿੰਦਾ ਯਾਰ ਤੁਸੀਂ ਦੱਸਿਓ ਵੀ ਕਿਹੜਾ ਕਿਹੜਾ, ਮਾਹੀ ਨਾਂ ਨਹੀਂ ਅਸੀਂ ਦੱਸ ਸਕਦੇ ਵੀ ਕਿਹੜੇ, ਇਹ ਸਾਡੇ ਪਿੰਡ ਦਾ ਕੰਮ ਆ,
ਨਹੀਂ ਬਾਈ, ਇਹ ਗੱਲ ਨਹੀਂ।
ਬਾਈ ਅਸੀਂ ਤੁਹਾਨੂੰ ਲੱਗ ਜਾਣੇ 3 ਦਿਨ ਨੂੰ ਪੋਸਟਰ ਲੱਗ ਜਾਣੇ, ਆਪੇ ਦੇਖ ਲੈਣੇ ਤੁਸੀਂ ਸਾਡੇ ਪਿੰਡਾਂ ਲੱਗੇ।
ਹਨਾ, ਅਸੀਂ ਤੁਹਾਨੂੰ ਦੱਸ ਦੂੰਗੇ ਵੀ ਤਿੰਨ ਦਿਨ ਵੀ ਤਿੰਨ ਜਣੇ ਤਾਂ ਸਾਨੂੰ ਪਤਾ ਲੱਗ ਗਿਆ ਵੀ ਕਲੀਅਰ ਹੋ ਗਿਆ ਵੀ ਤਿੰਨ ਜਣੇ ਤਾਂ ਸਾਡੇ ਖੜੇ ਆ, ਬਾਕੀ ਵਾਪਸ ਲੈ ਰਹੇ ਆ।
ਹਾਂ, ਬਾਕੀ ਹੂੰ
ਹੁਣ ਤਿੰਨਾਂ ਦਾ ਬਾਈ ਅਸੀਂ ਨਾਂ ਨਹੀਂ ਦੱਸ ਸਕਦੇ, ਅਸੀਂ ਪਿੰਡ 'ਚ ਰਹਿਣਾ, ਠੀਕ ਨੀ?
ਹੂੰ
ਜੇ ਅਸੀਂ ਕਿਸੇ ਦਾ ਨਾਂ ਦੱਸਤਾ, ਅਗਲਾ ਕਹਿੰਦਾ ਉਹਨੂੰ ਸਪੋਰਟ ਕਰਦੇ ਆ।
ਹਾਂ, ਇਹ ਬਾਈ ਸਾਡੇ ਪਿੰਡ ਦੀ ਆ, ਸਾਡੇ ਪਿੰਡ 'ਚ ਰਹੇ ਤਾਂ ਵਧੀਆ ਗੱਲ ਆ, ਹਨਾ।
ਇਹ ਗੱਲ ਤੁਸੀਂ ਸਮਝਦੇ ਹੋ। ਹਾਂ,
ਕਾਤੇ ਹੁਣ ਜਿਹੜੇ ਵੀ ਖੜੇ ਆ ਯਾਰ, ਉਹ ਆਪਣੇ ਹੀ ਆ, ਉਹ ਕਿਹੜੇ ਉਹ ਹੋਣ।
ਆਪਣੇ ਹੀ ਆ
ਚਾਰ ਖੜੇ ਆ, ਜਿੱਤਣਾ ਤਾਂ ਇੱਕ ਨਹੀਂ ਆ।
ਜੀ। ਹਾਂ,
ਉਹੀ ਆ, ਅਸੀਂ ਤਾਂ ਕਹਿੰਦੇ ਸਹਿਮਤੀ ਹੋ ਜਾਂਦੀ, ਬਹੁਤ ਵਧੀਆ ਗੱਲ ਸੀ।
ਅਸੀਂ ਤਾਂ ਜ਼ੋਰ ਬਾਈ ਸਾਹਮਦੀ ਨੂੰ ਮਾਰਿਆ ਤਾਂ, ਪਰ ਨਹੀਂ ਬਣੀ।
ਬਹੁਤ ਵਧੀਆ ਤਾਂ।
ਚਲੋ ਠੀਕ ਆ ਗੱਲ, ਹੁਣ ਵੋਟਾਂ 'ਚ ਤਾਂ ਨਿਬੜ ਜਾਣੀ ਗੱਲ, ਠੀਕ ਹੈ ਨਾ।
ਹਾਂ,
ਮੈਂ
ਜਿਹਨੂੰ ਜਿੱਥੇ ਦਿਲ ਕਰਦਾ ਸਾਡਾ, ਜਿਹਨੂੰ ਦਿਲ ਕਰੂ ਅੰਦਰ ਤੇ ਅਸੀਂ ਉਹਨੂੰ ਪਾਏ ਹੋਣੀ ਚੁੱਪ ਕਰਕੇ।
4:30 ਚ ਨਹੀਂ ਹੋਈ ਚੱਲੀਆਂ, 2 ਚ ਨਹੀਂ ਹੋਈ
ਹਾਂ,
ਕਹਿੰਦੇ ਸਾਡਾ। ਚਲੋ ਠੀਕ ਆ ਜੀ, ਬਾਕੀ ਮਿਲਦੇ ਆ ਤੁਹਾਨੂੰ ਕੱਲ ਨੂੰ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।